ਕਿਸੇ ਨੂੰ ਸਾਫ਼ ਕਿਹਾ ਵੀ ਜੇ ਤਾਂ ਭਿੜਨਾ ਫਿਰ ਤਾਂ ਬਹਾਨਾ ਨਾ ਲਓ, ਸਿੱਧਾ ਹੋ ਭਿੜ ਲਓ। ਜਦੋਂ ਗਾਹਾਂ ਵਧੇ ਸਾਡੇ ਬੰਦਿਆਂ ਨੇ ਵੀ ਡਾਂਗਾਂ ਉੱਗਰ ਲੀਆਂ ਵੀ ਨੇੜੇ ਲੱਗੋ, ਫਿਰ ਦੇਖਦੇ ਆ। ਟਰਾਲੀ ਉਹ ਸੀ ਜਿਹੜੀ ਉਹਨਾਂ 'ਚ ਕੋਈ ਰੋੜੇ ਵੀ ਸੀਗੇ, ਕੋਈ ਅਸੀਂ ਮੁੱਕਰਦੇ ਨਹੀਂ ਹੈਗੇ, ਬਿਲਕੁਲ ਲਿਆਂਦੇ ਗਏ ਸੀ।
ਉਹ ਲਿਆਂਦੇ ਗਏ ਸੀ ਤੁਹਾਡੇ ਵੱਲੋਂ? ਕਾਰਨ ਕਿਉਂ?
ਪਾਣੀ ਦੀਆਂ ਬਸਾਲਾਂ ਮਾਰਦੇ, ਹੱਥ ਉਹਨਾਂ ਦਾ ਬਦਲਾ ਲੈਂਦੇ ਆ ਸਾਨੂੰ ਧੂਏ ਨਾਲ, ਉਸ ਧੂਏ 'ਚ ਖੜ ਕੌਣ ਜਾਊਗਾ? ਜਦੋਂ ਜਦੋਂ ਬੌਂਦਲੇ ਜਿਹੇ ਹੁੰਨੇ ਆ, ਉਹ ਸਾਹ ਤਾਂ ਲੈਣ ਨਹੀਂ ਦਿੰਦੇ, ਅੰਨੇ ਵਾਹ ਕੇ ਛੱਲੀਆਂ ਵਾਂਗੂ ਭੰਨ ਦਿੰਦੇ ਆ, ਦੇਖਦੇ ਨਹੀਂ ਡਾਂਗ ਕਿੱਥੇ ਮਾਰਨੀ ਹੈ।
ਰੋੜੇ ਕਿਸ ਚੀਜ਼ ਦੇ ਲਈ ਸੀ ਫਿਰ?
ਰੋੜੇ ਸੁਰੱਖਿਆ ਸੀ ਵੀ ਅਸੀਂ ਸਾਫ਼ ਸੀ ਸਾਡਾ ਵੀ ਜੇ ਉਹਨਾਂ ਨੇ ਅਥਰੂ ਗੈਸ ਵਧਾਇਆ ਫਿਰ ਪੁਲਿਸ ਨੂੰ ਗਾਹਾਂ ਨਹੀਂ ਵਧਣ ਦਿੰਦਾ, ਅਸੀਂ ਰੋੜਿਆਂ ਨਾਲ ਰੋਕਾਂਗੇ। ਉਹ ਮੈਨੂੰ ਤਾਂ ਐਂ ਲੱਗਦਾ ਵੀ ਇਹਨਾਂ ਦੇ ਜਿਹੜੇ ਪੁਲਿਸ ਅਫਸਰ ਹੈ ਇਹਨਾਂ ਦੇ ਕੰਚ ਦੇ ਬਾਹਾਂ ਮਾੜੀ ਜਿਹੀ ਨਾਲ ਹੀ ਟੁੱਟ ਜਾਂਦੀ ਯਾਰ ਇਹਨਾਂ ਦੀ, ਫਿਰ ਸਣੇ ਭਰ ਦੀ ਪਲਾਸਟਰ ਕਰ ਦਿੰਦੇ ਆ।
ਤੁਹਾਨੂੰ ਕੀ ਲੱਗਦਾ ਵੀ ਉਹ ਬਾਂਹ ਟੁੱਟੀ ਨਹੀਂ?
ਮੰਨ ਲਓ ਇੱਕ ਪਾਸੇ ਚਾਰ ਪੰਜ ਸੌ ਬੰਦਾ ਹੋਵੇ ਯਾਰ, ਚਾਰ ਸੌ ਬੰਦਾ ਕਿਸੇ ਪੁਲਿਸ ਅਫਸਰ ਦੀ ਬਾਂਹ ਤੋੜ ਦੇ, ਜਾਨੀ ਸੰਭਾਵਨਾ ਤਾਂ ਹੈ ਨਹੀਂ। ਫਿਰ ਅਸੀਂ ਮੰਨ ਲਾਂਗੇ ਵੀ ਉਹ ਭਾਈ ਉਹਦੇ ਮਾੜੀ ਮੋਟੀ ਇੱਕ ਬੰਦੇ ਤੋਂ ਆਪਦੀ ਡਾਂਗ ਰੋਕਦੇ ਆ, ਡਾਂਗ ਮਾਰਤੀ, ਠੀਕ ਹੈ, ਫਿਰ ਕੱਚ ਦੀਆਂ ਬਾਹਾਂ ਲਈ ਫਿਰਦੇ ਆ, ਉਹ ਬਾਹਾਂ ਮਜ਼ਬੂਤ ਕਰਕੇ ਆਉਣ। ਪਹਿਲਾਂ ਅਸੀਂ ਚੁਤਾਲੀ ਦਫਾ ਤੋਂ ਡਰੀ ਜਾਂਦੇ ਹੁੰਦੇ ਵੀ ਚੁਤਾਲੀ ਦਫਾ ਲੱਗ ਗਏ, ਪੰਜ ਨਹੀਂ ਇਕੱਠੇ ਹੋਣੇ। ਇਹ ਅਸੀਂ ਹਰ ਵਕਤ ਹੀ ਲੜਦੇ ਹਾਂ ਚੁਤਾਲੀ ਨੂੰ।
ਕੀ ਲੱਗਦਾ ਫਿਰ ਡਰ ਚੱਕਿਆ ਗਿਆ ਹੁਣ?
ਚੱਕਿਆ ਹੋਇਆ ਹੀ ਹੈ, ਜਦੋਂ ਸਾਡਾ ਆਗੂਆਂ ਦਾ ਚੱਕਿਆ, ਲੋਕਾਂ ਨੇ ਪਹਿਲਾਂ ਚੱਕਣ ਨੂੰ ਤਿਆਰ ਹੈ, ਸਾਡੇ ਨਾਲ ਸਾਡਾ ਤਾਂ ਚੱਕਿਆ ਹੀ ਹੈ, ਫਿਰ ਸਾਡੇ ਨਾਲ ਹੀ ਲੋਕਾਂ ਦਾ ਚੱਕਿਆ ਹੋਇਆ। ਸਾਡੇ ਵਾਲੀ ਵੀ ਸਾਂਭ ਲਓ ਮਾਰ ਕੇ ਤਾਂ, ਜਿਹੜਾ ਉਹ ਕਹਿੰਦੇ ਵੀ ਇੱਕ ਤੀਜਾ ਹਿੱਸਾ ਉਹਨਾਂ ਦਾ, ਦੋ ਹਿੱਸੇ ਤਾਂ ਸਾਡੇ ਕਿਸਾਨਾਂ ਕੋਲੇ ਹੈਗੇ, ਉਹ ਸਾਰਿਆਂ ਨੂੰ ਮਾਰਦੇ, ਸਾਡੇ ਦੋ ਹਿੱਸੇ ਵੀ ਲੈ ਲੈਣ ਯਾਰ। ਪਰ ਜੇ ਉਹ ਕਹਿੰਦੇ ਨਾ ਕਾਨੂੰਨ ਹੈ, ਕੋਰਟ ਦਾ ਹੈ, ਫਲਾਣੇ ਦਾ ਫੈਸਲਾ, ਤੁਸੀਂ ਬਾਹਰ ਨਿਕਲ ਜਾਓ, ਐਂ ਕਿਵੇਂ ਨਿਕਲ ਜਾਂਗੇ? ਬੱਚਿਆਂ ਦਾ ਭਵਿੱਖ ਆ ਸਾਡਾ। ਕੋਰਟ ਨੇ ਫੈਸਲਾ ਕਰਤਾ, ਡੀਸੀ ਨੂੰ ਹੁਕਮ ਕਰਤਾ ਕਿ ਜੋ ਉਹਨਾਂ ਦਾ ਚੌਵੀ ਲੱਖ ਦੇ ਹਿਸਾਬ ਨਾਲ ਸਮੇਤ ਵਿਆਜ ਪੈਸੇ ਬਣਦੇ ਆ, ਇਹਦੇ ਕੇਸ ਬਣਾ ਕੇ ਤਿਆਰ ਕਰਕੇ ਦਿਓ ਕੰਪਨੀ ਨੂੰ, ਉਹ ਪੈਸੇ ਦੇਵੇ, ਇੱਕ ਹਫ਼ਤੇ 'ਚ ਦੇਵੇ, ਟਾਈਮ ਬਾਉਂਡ ਕੀਤਾ ਹੋਇਆ। ਡੀਸੀ ਨੇ ਪਚਵੰਜਾ ਕੇਸ ਤਿਆਰ ਕਰਤੇ ਤੇ ਦਿੱਤੀ ਤਾਂ ਦੁੱਕੀ ਨਹੀਂ ਕਿਸੇ ਨੂੰ। ਉਦੋਂ ਕੋਰਟ ਦਾ ਫੈਸਲਾ ਕਿੱਧਰ ਗਿਆ? ਉਦੋਂ ਕੰਪਨੀਆਂ ਕੰਨੀ ਕਿਉਂ ਨਹੀਂ ਅੱਖਾਂ ਨਿਕਲਦੀਆਂ? ਉਦੋਂ ਕੰਪਨੀ ਦਾ ਸਾਰਾ ਕੁਝ ਜ਼ਬਤ ਕਿਉਂ ਨਹੀਂ ਹੁੰਦਾ ਵੀ ਤੁਸੀਂ ਕੋਰਟ ਦਾ ਫੈਸਲਾ ਨਹੀਂ ਮੰਨਿਆ? ਇਹ ਡਾਂਗ ਸਾਡੇ ਕੰਨੀ ਆਉਂਦੀ ਹੈ।
ਪਿੰਡ ਜਿਉਂਦ ਦੇ ਵਿੱਚ ਕਿਸਾਨਾਂ ਦੀਆਂ ਜ਼ਮੀਨਾਂ ਬਚਾਉਣ ਨੂੰ ਲੈ ਕੇ ਵੱਡਾ ਸੰਘਰਸ਼ ਕਿਸਾਨ ਯੂਨੀਅਨ ਉਗਰਾਹਾਂ ਦੇ ਵੱਲੋਂ ਲੜਿਆ ਜਾ ਰਿਹਾ। ਮੇਰੇ ਨਾਲ ਕਿਸਾਨ ਆਗੂ ਝੰਡਾ ਸਿੰਘ ਜੇਠੂਕੇ ਹੋਣਗੇ, ਗੱਲਬਾਤ ਕਰਾਂਗੇ। ਪ੍ਰਧਾਨ ਸਾਹਿਬ, ਸਭ ਤੋਂ ਪਹਿਲਾਂ ਸਵਾਗਤ rmb television ਤੇ।
ਤੁਹਾਡਾ ਵੀ ਸਵਾਗਤ ਹੈ ਜੀ, ਸਾਰੇ ਸਰੋਤਿਆਂ ਨੂੰ ਸਵਾਗਤ।
ਸਭ ਤੋਂ ਪਹਿਲਾਂ ਮਾਮਲੇ ਤੋਂ ਜ਼ਰੂਰ ਜਾਣੂ ਕਰਵਾ ਦਿਓ। ਪੁਲਿਸ ਦੇ ਨਾਲ ਝੜਪ ਹੁੰਦੀ ਆ, ਜ਼ਮੀਨਾਂ ਬਚਾਉਣ ਨੂੰ ਲੈ ਕੇ ਤੁਸੀਂ ਲੜ ਰਹੇ ਹੋ। ਪਿਛਲੇ ਵੀਹ ਜਨਵਰੀ ਨੂੰ ਇਹ ਮਸਲਾ ਜਿਹੜਾ ਹੈਗਾ ਆਉਂਦਾ ਹੈ ਧਿਆਨ ਦੇ ਵਿੱਚ, ਲੋਕਾਂ ਦੇ ਵਿੱਚ, ਖਬਰਾਂ ਦੇ ਵਿੱਚ ਆਉਂਦਾ ਹੈ। ਪੂਰਾ ਮਸਲਾ ਹੈ ਕਿ ਉਹ ਤੋਂ ਜਾਣੂ ਕਰਵਾ ਦਿਓ ਪਹਿਲਾਂ।
ਦੇਖੋ, ਜਿਹੜਾ ਇਹ ਜਿਉਂਦਾ ਪਿੰਡ ਦਾ ਮਸਲਾ ਹੈ, ਇਹਦੇ ਤੀਜਾ ਹਿੱਸਾ ਜਗੀਰਦਾਰਾਂ ਦੇ ਨਾਂ ਬੋਲਦਾ ਹੈ, ਸਰਦਾਰ ਕਹ ਲਓ ਜਗੀਰਦਾਰਾਂ ਦੇ ਨਾਂ ਬੋਲਦਾ ਹੈ। ਇਹ ਲਗਭਗ ਇੱਕ ਸੌ ਮੈਨੂੰ ਲੱਗਦਾ ਬਾਰਾਂ ਤੇਰਾਂ ਸਾਲ ਬਣਦੇ ਆ ਉਹ ਤੋਂ ਇਹ ਜ਼ਮੀਨਾਂ ਦੇ ਕਾਬਜ਼ ਆ ਰਿਕਾਰਡ ਦੇ ਮੁਤਾਬਕ। ਬਕਾਇਦਾ ਇਹ ਇਹਨਾਂ ਨੇ ਉਹ ਜਿਹੜੀ ਉਹਦਾ ਮਾਮਲਾ ਵਗੈਰਾ ਹੈਗਾ ਭਰਿਆ, ਕਿਸੇ ਨੂੰ ਕੋਈ ਹਿੱਸਾ, ਕਿਸੇ ਨੂੰ ਕੋਈ ਠੇਕਾ ਕੁਛ ਨਹੀਂ ਦਿੱਤਾ। ਇਸ ਤੋਂ ਬਾਅਦ ਇੱਕ ਕੋਈ ਪਹਿਲਾਂ ਪਹਿਲਾਂ ਹੁੰਦਾ ਕੋਈ ਫੈਸਲਾ ਸ਼ਾਇਦ ਅੜਤਾਲੀ ਚ ਹੁੰਦਾ, ਉਹਦੇ 'ਚ ਜਿਹੜਾ ਤੀਜਾ ਹਿੱਸਾ ਹੈਗਾ, ਇੱਕ ਵਾਰੀ ਰਾਜਾ ਨੇ ਫਰਮਾਨ ਕਰਿਆ ਵੀ ਉਹਨਾਂ ਦਾ ਤੀਜਾ ਹਿੱਸਾ ਹੈਗਾ।
ਮੁੜ ਕੇ ਅੜਤਾਲੀ ਜਾ ਕੇ ਫਿਰ ਇਹ ਫੈਸਲਾ ਹੋ ਗਿਆ ਵੀ ਜਿਨ੍ਹਾਂ ਨੇ ਹਿੱਸਾ ਠੇਕਾ ਦਿੱਤਾ ਹੀ ਨਹੀਂ, ਇਹ ਉਹਨਾਂ ਦੇ ਨਾਂ ਜ਼ਮੀਨਾਂ ਹੋਣੀਆਂ ਚਾਹੀਦੀਆਂ, ਕਿਉਂਕਿ ਉਦੋਂ ਉਹਨਾਂ ਦਾ ਫੈਸਲਾ ਸੀ ਸਰਕਾਰ ਦਾ, ਜਿਹੜਾ ਬੜਾ ਸਾਰੇ ਮੁਲਕ 'ਚ ਰੌਲੇ ਸੀਗੇ, ਇਨਕਲਾਬ ਆ ਰਹੇ ਸੀ, ਉਹਨੂੰ ਰੁਕਾਉਣ ਦੀ ਖਾਤਰ ਵੀ ਅਸੀਂ ਵੰਡ ਰਹੇ ਹਾਂ ਜ਼ਮੀਨਾਂ, ਤਾਂ ਉਦੋਂ ਉਹਨਾਂ ਨੇ ਫਿਰ ਇਹ ਫੈਸਲਾ ਕੀਤਾ। ਪਰ ਕੁਛ ਥਾਈਂ ਲਾਗੂ ਹੋਇਆ ਪੰਜਾਬ 'ਚ, ਸਾਰੇ ਥਾਈਂ ਲਾਗੂ ਨਹੀਂ ਹੋਇਆ, ਇੱਥੇ ਜਿਉਂਦਾ 'ਚ ਲਾਗੂ ਨਾ ਹੋਇਆ। ਉਸ ਤੋਂ ਬਾਅਦ ਤਰਵੰਜਾ ਦਾ ਫੇਰ ਆਪਣਾ ਤਰਵੰਜਾ ਦੇ ਵਿੱਚ ਫੈਸਲਾ ਹੈ, ਉਹਦੇ 'ਚ ਵੀ ਇਹੀ ਫੈਸਲਾ ਕੀਤਾ, ਉਹਨਾਂ ਰਾਜਿਆਂ ਦਾ ਹੀ ਕੀਤਾ ਹੋਇਆ। ਹੁਣ ਦੋ ਹਜ਼ਾਰ ਪੰਜ ਦੇ ਵਿੱਚ ਜਦੋਂ ਦੀ ਫੇਰ ਇਹ ਫੈਸਲਾ ਹੋਇਆ, ਉਦੋਂ ਅਕਾਲੀ ਸਰਕਾਰ ਸੀਗੀ, ਕਿ ਇਹ ਜਿਹੜੀ ਜ਼ਮੀਨ ਹੈ ਇਹ ਜਿਹੜੇ ਮੁਜ਼ਾਹਰੇ ਉਹ ਮਾਲਕ ਹੋਣੇ ਚਾਹੀਦੇ ਆ। ਹੁਣ ਜਦੋਂ ਵੀ ਫੈਸਲਾ ਕਰ ਲਿਆ, ਲਾਗੂ ਕਰਨਾ ਚਾਹੀਦਾ ਸੀ। ਜੇ ਕਿਸੇ ਨੇ ਲਾਗੂ ਨਹੀਂ ਕਰਿਆ, ਉਹ ਕੋਈ ਦਿੱਕਤ ਸੀਗੀ, ਜਾਂ ਡੀਸੀ ਨੂੰ ਕਿਹਾ ਵੀ ਸਾਨੂੰ ਰਿਪੋਰਟ ਕਰੋ ਪੂਰੀ, ਜਿਹਨੇ ਨਹੀਂ ਕੀਤੀ ਤਾਂ ਉਹ ਤੇ ਉਹ ਤੇ ਕਾਰਵਾਈ ਬਣਦੀ ਸੀ। ਹੁਣ ਕਿਉਂਕਿ ਜਿਹਦਾ ਪੂਰੀ ਪਾਲਿਸੀ ਬਦਲੀ ਹੈ ਕਿ ਅਸੀਂ ਜ਼ਮੀਨ ਜਿਹੜੀ ਕਿਸੇ ਦੇ ਆਏ ਹੈਗੇ ਉਹ ਤਾਂ ਲੈਣੀ ਲੈਣੀ ਹੈ, ਜਿਹੜੀ ਨਾ ਆਉਣੀ ਅਸੀਂ ਤਾਂ ਉਹ ਵੀ ਖੋਹਣੀ ਹੈ। ਉਹਦੇ ਜਿਹੜੀ ਪਾਸੇ ਰਾਹ ਪਈ ਹੋਈ ਆ ਸਰਕਾਰ, ਸਾਰਾ ਕੁਝ ਕਾਰਪੋਰੇਟਾਂ ਨੂੰ ਸਮਾਉਣ ਲੱਗੀ ਹੈ, ਬਹੁਤਾ ਕੁਝ ਸਮਾਤਾ, ਜਿਹਨਾਂ ਦੀ ਖੇਤੀ ਤੇ ਪਾਣੀ ਤੇ ਵੀ ਕਬਜ਼ਾ ਕਰਾਉਣ ਲੱਗੀ ਹੈ। ਇਹ ਉਸ ਨੀਤੀ ਨੂੰ ਲਾਗਾ ਲਾਗੂ ਕਰਨਾ ਚਾਹੁੰਦੇ ਵੀ ਪਹਿਲਾਂ ਇੱਕ ਪਿੰਡ ਨੂੰ ਬੰਨ ਲਓ, ਫਿਰ ਦੂਜਿਆਂ ਦਾ ਮਨ ਟੁੱਟਦਾ ਹੈ। ਅਸੀਂ ਇਸ ਗੱਲ ਨੂੰ ਸਮਝ ਕੇ ਕਿ ਜਾਨਾਂ ਤਾਂ ਲੱਗ ਜਾਣ ਜਿੰਨੇ ਮਰਜ਼ੀ, ਪਰ ਇਹ ਗੱਲ ਲੋਕਾਂ 'ਚ ਨਿਰਾਸ਼ਤਾ ਫੈਲਾ ਦੇ ਸਰਕਾਰ। ਸਰਕਾਰ ਇਹ ਕਹੇ ਵੀ ਅਸੀਂ ਬਹੁਤ ਤਕੜੇ, ਉੱਤੋਂ ਦੀ ਹੋ ਜੇ ਕਿਸੇ ਨੂੰ ਲੱਗੇ ਵੀ ਸਰਕਾਰਾਂ ਨਾਲ ਨਹੀਂ ਲੜਿਆ ਜਾ ਸਕਦਾ। ਅਸੀਂ ਕਹਿੰਦੇ ਜ਼ਮੀਨ ਦੇ ਮਸਲੇ ਤੇ ਸਵਾਲ ਹੀ ਨਹੀਂ, ਜੇ ਜ਼ਬਰ ਨਾਲ ਸਾਰਾ ਕੁਝ ਹੋ ਸਕਦਾ। ਮੈਂ ਸਟੇਜ ਤੇ ਵੀ ਬੋਲ ਕੇ ਫਿਰ ਅੰਗਰੇਜ਼ਾਂ ਦਾ ਰਾਜ ਚਾਹੀਦਾ ਸੀ, ਉਹਨਾਂ ਦਾ ਰਾਜ ਤਾਂ ਸੂਰਜ ਨਹੀਂ ਸੀ ਛਿਪਦਾ, ਤੇ ਉਹਨਾਂ ਗੋਲੀਆਂ ਚਲਾਉਣ ਦਾ ਕੋਈ ਕਸਰ ਛੱਡੀ ਹੈ? ਕਿੰਨੇ ਲੋਕ ਮਾਰੇ। ਤੇ ਜੇ ਲੋਕਾਂ ਨੇ ਉਦੋਂ ਅੰਗਰੇਜ਼ਾਂ ਨੂੰ ਹਾਲਤ ਪੈਦਾ ਕਰਤੀ ਵੀ ਜਾਓ ਵੜਦੇ ਦੇ ਪਿੱਛੇ, ਤੇ ਜੇ ਹੋਰ ਦੋ ਸਾਲ ਡਾਂਗ ਦਾ ਰਾਜ ਕਰਦੇ ਤਾਂ ਭਗਤ ਸਿੰਘ ਵਾਲਾ ਰਾਜ ਆ ਜਾਂਦਾ ਇੱਥੇ। ਅਸੀਂ ਤਾਂ ਕਹਿੰਦੇ ਦੋ ਸਾਲ ਹੋਰ ਕਰ ਲੈਂਦੇ ਅੰਗਰੇਜ਼ ਜੀ, ਅੱਜ ਸਾਨੂੰ ਨਾਲ ਲੜਨਾ ਪੈਂਦਾ।
ਪ੍ਰਧਾਨ, ਕਿੰਨਾ ਕਿੰਨੇ ਏਕੜ ਦੇ, ਜੇਕਰ ਜਿਉਂਦ ਪਿੰਡ ਦੀ ਗੱਲ ਕਰਾਂ ਤਾਂ ਪ੍ਰਧਾਨ ਜੀ ਪੂਰੇ ਕਿੰਨੇ ਏਕੜ ਆ ਜਿਸ ਤੇ ਅ, ਕਾਬਜ਼ ਹੋਣਾ ਜਾਂ ਮੁਰੱਬੇਬੰਦੀ ਹੋਣੀ ਆ, ਜਿਸ ਤੇ ਅ, ਅ, ਖਿਲਾਫ ਜਿਹੜੇ ਹੈਗੇ ਆ ਉਹ ਅ, ਮ, ਕੋਰਟ ਦੇ ਆਰਡਰ ਆਏ ਹੋਏ ਨੇ?
ਦੇਖੋ ਜੇ ਸੱਤ ਸੌ ਸਤਾਰਾਂ ਹੈ, ਜੇ ਉਹ ਤੀਜਾ ਖੜਾ ਕਹਿੰਦੇ ਆ, ਦੂਜੇ ਉਹਨਾਂ ਕੋਲੇ ਕਿਸਾਨਾਂ ਕੋਲੇ ਹੈ ਸੱਤ ਸੌ, ਸਾਨੂੰ ਇੱਕੀ ਇੱਕੀ ਹੋ ਗਿਆ। ਇਹ ਤੋਂ ਇਲਾਵਾ ਸਰਦਾਰਾਂ ਕੋਲੇ ਵੱਖਰੀ ਜ਼ਮੀਨ ਹੈਗੀ ਹੈ। ਇਹ ਜਿਹਨਾਂ ਦੀ ਲਗਭਗ ਤਿੰਨ ਹਜ਼ਾਰ ਕਿੱਲੇ ਦਾ ਰਕਬਾ ਹੋਊ ਇਕੱਲੇ ਪਿੰਡ ਦਾ, ਜਿਹਦੇ ਸੱਤ ਸੌ ਸਤਾਰਾਂ ਕਿੱਲੇ ਉਹਨਾਂ ਸਰਦਾਰਾਂ ਨੂੰ ਹੀ ਸਮਾਉਣ ਲੱਗੇ ਹੋਏ ਆ,
ਸੱਤ ਸੌ ਸਤਾਰਾਂ ਕਿੱਲੇ ਉਹਨਾਂ ਨੇ ਸਮਾਉਣ ਲੱਗੇ।
ਉਹਨਾਂ ਨੂੰ ਸਮਾਉਣੇ ਮੁਰੱਬਾ ਬੰਦੀ ਕਰਕੇ।
ਜਦੋਂ ਉਸ ਦਿਨ ਤੁਸੀਂ ਆਉਣੇ ਹੋ, ਉਸ ਦਿਨ ਕੀ ਮਸਲਾ ਭਖਦਾ ਹੈ? ਕਿਉਂਕਿ ਤੁਹਾਡੀ ਜਥੇਬੰਦੀ ਤੇ ਉਸ ਦਿਨ ਇਲਜ਼ਾਮਾਂ ਤੇ ਵੀ ਲੱਗੇ, ਕਹਿੰਦੇ ਕਿ ਡੀਐਸਪੀ ਦੀ ਬਾਂਹ ਤੱਕ ਤੋੜਤੀ, ਝੜਪ ਪੁਲਿਸ ਦੇ ਨਾਲ ਹੋਈ ਹੈ, ਕਹਿੰਦੇ ਅ, ਕੁੱਟਮਾਰ ਜਿਹੜੀ ਹੈ ਕਿ ਪੁਲਿਸ ਦੇ ਨਾਲ ਕੀਤੀ ਗਈ ਹੈ ਕਿਸਾਨ ਯੂਨੀਅਨ ਉਗਰਾਹਾਂ ਦੇ ਵਰਕਰਾਂ ਦੇ ਵੱਲੋਂ।
ਅਸੀਂ ਬਰਨਾਲੇ ਇਕੱਠੇ ਸੀਗੇ, ਇਧਰ ਸਾਨੂੰ ਪਤਾ ਲੱਗਾ ਉਹ ਆਇਆ ਸੀ ਇਕੱਲੇ ਜਾਂਦੇ ਜਾਂਦੇ ਉਹਦੇ ਚੋਂ ਮੀਟਿੰਗ ਵਧਵੀਂ ਰੱਖੀ ਹੋਈ ਸੀ। ਅਸੀਂ ਰਾਮਪੁਰੇ ਬਲਾਕ ਨੂੰ ਛੱਡ ਗਏ, ਪਿੰਡ ਤਾਂ ਰਹਿਣੇ ਸੀ ਇਹਦੇ ਚ। ਇਹਨਾਂ ਨੇ ਇਕੱਲਿਆਂ ਨੇ ਜ਼ੋਰ ਜਮਾਈ ਚ ਪਏ, ਉਦੋਂ ਉਹਨਾਂ ਉਸ ਇਰਾਦੇ ਚ ਨਹੀਂ ਸੀਗੇ। ਡੀਸੀ ਨੇ ਮੀਟਿੰਗ ਕਾਲ ਕਰ ਲਈ। ਮੀਟਿੰਗ ਕਾਲ ਕਰਕੇ ਜਿਹੜਾ ਕੋਈ ਸਹੀ ਹੱਲ ਬਣਦਾ ਸੀ, ਮਿਲ ਬੈਠ ਕੇ ਹੱਲ ਬਣਦਾ ਸੀ, ਉਹ ਨਹੀਂ ਕੀਤਾ। ਜਦੋਂ ਹਿੱਕ ਤੇ ਹੱਥ ਮਾਰ ਕੇ ਕਹਿਤਾ ਸੋਮਵਾਰ ਨੂੰ ਆਵਾਂਗੇ, ਲਾ ਲਓ ਜ਼ੋਰ।
ਇਹ ਗੱਲ ਸਾਡੇ ਕੋਲੇ ਪਹੁੰਚੀ ਹੋਈ ਸੀ। ਅਸੀਂ ਉਸ ਮੀਟਿੰਗ 'ਚ ਫੈਸਲਾ ਕਰ ਲਿਆ ਵੀ ਭਾਈ ਐਡਾ ਵੱਡਾ ਮਸਲਾ ਆ ਗਿਆ, ਐਡਾ ਵੱਡਾ ਚੈਲੰਜ ਆ ਗਿਆ, ਇਹ ਹੁਣ ਇਕੱਲੇ ਜਿਉਂਦਾ ਵਾਲੇ ਇਕੱਲੇ ਜਾਂ ਜ਼ਿਲ੍ਹੇ ਵਾਲੇ ਜਾਂ ਬਲਾਕ ਵਾਲੇ ਤਾਂ ਕੁਝ ਨਹੀਂ ਕਰ ਸਕਦੇ। ਅਸੀਂ ਪੰਜਾਬ ਦਾ ਫੈਸਲਾ ਕਰਕੇ ਇੱਥੇ ਆ ਗਏ। ਜਦੋਂ ਕਿ ਦੂਜੇ ਪਾਸੇ ਸਾਡੇ ਸ਼ਹੀਦਾਂ ਦੇ ਉਹ ਮਤਲਬ ਜਿਹੜੀ ਮਾਜਵੇ ਲੈਣ ਦੀ ਗੱਲ ਸੀ, ਜ਼ਖਮੀਆਂ ਦੀ ਗੱਲ ਸੀ, ਉਹ ਉਹ ਰੱਖਿਆ ਹੋਇਆ ਸੀ। ਨਹੀਂ, ਅਸੀਂ ਉਹ ਸਾਰੇ ਦਾ ਸਾਰਾ ਸਿਰੇ ਚੜਾਉਣਾ ਸੀ। ਜਦੋਂ ਅਸੀਂ ਦੋ ਪਾਸੇ ਹੋ ਗਏ, ਅਸੀਂ ਉਹਦੇ 'ਚ ਜਨ ਦੀ ਨੀਤੀ 'ਚ ਆਪਦੀ ਢਿੱਲ ਦਿੱਤੀ, ਅੱਠ ਲੱਖ ਤੇ ਫੈਸਲਾ ਕਰ ਲਿਆ, ਨਹੀਂ ਸੀ ਕਰਦੇ। ਇਹ ਕਿਤੇ ਸਰਕਾਰ ਨੂੰ ਫੇਰ ਦਿਖਾਵਾਂਗੇ ਜੇ ਕਿਤੇ ਇਹੋ ਜਿਹੀ ਹਾਲਤ ਪੈਦਾ ਹੋ ਗਈ। ਉਦੋਂ ਦੇ ਅਸੀਂ ਇੱਥੇ ਆ ਕੇ ਮੋਰਚਾ ਲਾ ਲਿਆ। ਰਾਤ ਨੂੰ ਭੇਜੇ ਕੋਈ ਸੌ ਕੁ ਬੰਦਾ, ਡੇਢ ਸੌ ਬੰਦਾ ਰਾਤ ਨੂੰ ਆ ਗਿਆ, ਕੋਈ ਸੁਬਾਹ ਆ ਗਿਆ। ਪਿੰਡ ਸੀਖ ਪਰ ਖੜਾ ਹੀ ਹੈ। ਸਾਨੂੰ ਪਹਿਲਾਂ ਲੱਗਦਾ ਵੀ ਥੋੜੇ ਘਰ ਹੈ, ਹੁਣ ਅਸੀਂ ਪੜਤਾਲ 'ਚ ਪਏ ਹਾਂ, ਸਾਢੇ ਤਿੰਨ ਸੌ ਪਰਿਵਾਰ ਹੈ। ਜੇ ਸਾਢੇ ਤਿੰਨ ਸੌ ਪਰਿਵਾਰ ਚੋਂ ਐ ਕਹਿ ਲਓ ਵੀ ਭਾਈ ਤਿੰਨ ਤਿੰਨ ਵੀ ਗਿਣ ਲਓ, ਜਾਂਦੀ ਪੰਜ ਛੇ ਸੌ ਗਿਣਤੀ ਇਹਨਾਂ ਦੀ ਬਣਦੀ ਹੈ। ਬਾਕੀ ਅਸੀਂ ਆਏ ਤੇ ਜਿਹੜਾ ਨੌਜਵਾਨਾਂ ਦਾ ਵੱਡਾ ਹਿੱਸਾ ਹੈ ਜਾਂਦੀ ਉਹ ਸੀਖ ਪਰ ਖੜਾ ਹੈ। ਜਦੋਂ ਸਾਨੂੰ ਪਤਾ ਲੱਗਿਆ ਕਿ ਉਹ ਸੱਤ ਰਾਹ ਪੈਂਦੇ ਇਹਨੂੰ ਪਿੰਡ ਨੂੰ, ਵੀ ਇੱਧਰ ਆ ਗਏ ਉੱਧਰ ਆ ਗਏ, ਜਾਂਦੀ ਪਹਿਲੇ ਦਿਨ ਪੂਰੀ ਬਿਉਂਤ ਨਹੀਂ ਸੀ ਬਣੀ, ਭਗਦੜ ਤਾਂ ਮੱਚੀ। ਇੱਧਰ ਉਹਨੇ ਕਰਿਆੜ ਵਾਲੇ ਸ਼ੁਰੂ ਕਰ ਲਿਆ, ਫੋਰਸ ਕੋਈ ਨਹੀਂ ਸੀ ਇੱਧਰ, ਵੀ ਉਹ ਉਧਰ ਤੁਰੇ ਫਿਰਨਗੇ ਫੋਰਸ ਕਰਨੀ, ਤੁਸੀਂ ਇੱਧਰ ਆਪਦਾ ਕੰਮ ਕਰੋ। ਜਦੋਂ ਅਸੀਂ ਪਤਾ ਲੱਗਿਆ, ਅਸੀਂ ਉਹਨਾਂ ਨੂੰ ਸੁਰੱਖਿਅਤ ਪਿੰਡ ਲਿਆਏ, ਕਿਉਂਕਿ ਜਿੱਡਾ ਵੱਡਾ ਇਕੱਠ ਸੀ ਗਿਆ ਵੀ ਕੋਈ ਗਾਲ ਦੁੱਪੜ ਕੱਢੇ, ਕੋਈ ਹੁੱਜ ਮਾਰਦੇ ਜਾਂ ਕੁਛ ਹੀ ਕਰਦੇ, ਕੀ ਪਤਾ ਹੁੰਦਾ ਇੰਨੇ ਇਕੱਠ 'ਚ ਕਹੀ ਜਾਂਦਾ ਜਾਂ ਪਿੰਡ ਵਾਲੇ ਕਿੰਨੇ ਘਰ ਕੇ ਫਿਰਦੇ ਆ। ਅਸੀਂ ਉਹਨਾਂ ਨੂੰ ਸੁਰੱਖਿਅਤ ਪਿੰਡ ਲਿਆਏ। ਫਿਰ ਲਗਭਗ ਸੌ ਜਾਂ ਤੋਂ ਥੋੜ੍ਹੀ ਘਣੀ ਗਿਣਤੀ ਘੱਟ ਹੋ, ਫੂਲ ਦੇ ਡਿਪਟੀ ਦੀ ਅਗਵਾਈ 'ਚ ਤੇ ਇੱਕ ਐਸਪੀ ਸੀ ਗਿਆ, ਕੋਈ ਹੋਰ ਵੀ ਇਹਨਾਂ ਦੇ ਅਧਿਕਾਰੀ ਸੀਗੇ, ਜਾਂਦੀ ਇੰਨੇ ਚੜੇ ਚੜਾਏ ਆ ਵੀ ਜਾਣ ਸਰ ਖਾਈ ਜਾਣਾ। ਦੇਖੋ ਜੇ ਬੰਦੇ ਛਡਾਉਣੇ ਆ ਫਿਰ ਆਪਦੀ ਫੋਰਸ ਪਿੱਛੇ ਖੜਾਉਂਦੇ, ਸਾਡੇ ਨਾਲ ਗੱਲ ਕਰਦੇ ਸੀ ਬੰਦੇ ਸਾਡੇ ਸੀ, ਬੰਦੇ ਤੋਂ ਕੀ ਕਰਾਉਣਾ ਸੀ, ਅਸੀਂ ਤਾਂ ਕੰਮ ਬੰਦ ਕਰਾਉਣਾ ਸੀ ਨਾ। ਜਦੋਂ ਇਹ ਹਾਲਤ ਬਣ ਗਈ ਸੀ, ਉਹਨੂੰ ਸਾਫ਼ ਕਿਹਾ ਵੀ ਜੇ ਤਾਂ ਭਿੜਨਾ ਫਿਰ ਤਾਂ ਬਹਾਨਾ ਨਾ ਲਓ, ਸਿੱਧਾ ਹੋ ਭਿੜ ਲਓ। ਜਦੋਂ ਗਾਹਾਂ ਵਧੇ ਸਾਡੇ ਬੰਦਿਆਂ ਨੇ ਵੀ ਡਾਂਗਾਂ ਉੱਗਰ ਲੀਆਂ ਵੀ ਨੇੜੇ ਲੱਗੋ ਫਿਰ ਦੇਖਦੇ ਆ। ਜਦੋਂ ਜਦੋਂ ਐਂ ਲੱਗਿਆ ਵੀ ਝਿਪਦੇ ਤਾਂ ਹੈ ਨਹੀਂ, ਫਿਰ ਥੋੜਾ ਜਿਹਾ ਠੰਡੇ ਹੋਏ ਗੱਲਬਾਤ ਕਰਨ 'ਚ। ਅਸੀਂ ਕਿਹਾ ਵੀ ਯਾਰ ਕੋਈ ਰੌਲਾ ਨਹੀਂ, ਬੰਦੇ ਹੁਣ ਮੇਰੀ ਜੇਬ 'ਚ ਤਾਂ ਨਹੀਂ ਪਾਏ, ਜੇ ਸਾਡਾ ਐਡਾ ਇਕੱਠ ਹੈ ਹੁਣ ਕਿਹਦੇ ਕੋਲੇ ਅਸੀਂ ਤੁਹਾਨੂੰ ਦੇ ਦੇਣੇ ਬੰਦੇ, ਤਾਂ ਤੁਸੀਂ ਮਾੜਾ ਪਿੱਛੇ ਤਾਂ ਹਟੋ। ਜਾਂਦੀ ਫਿਰ ਉਹ ਪਿੱਛੇ ਹਟੇ, ਅਸੀਂ ਉਹਨੂੰ ਬੰਦੇ ਦਿੱਤੇ। ਉਹਨੂੰ ਬੰਦਿਆਂ ਨੂੰ ਕਿਹਾ ਵੀ ਸਾਡੇ ਮੂੰਹ ਤੇ ਪੁੱਛ ਲਓ ਵੀ ਕਿਸੇ ਨੂੰ ਓਏ ਕਹੀ ਮਾਰ ਮਰੇ ਦੀ ਗੱਲ, ਗੱਲ ਦੁੱਪੜ ਦੀ ਦੂਰ, ਕਿਸੇ ਨੂੰ ਓਏ ਕਹੀ ਸਧਾਰਨ। ਉਹ ਕਹਿੰਦੇ ਵੀ ਸਾਨੂੰ ਕੁਛ ਨਹੀਂ ਕਿਹਾ। ਉਹ ਸਾਡੀ ਮਸ਼ੀਨ ਜੀ ਹਜੇ ਇਹਨਾਂ ਕੋਲੇ ਹੈ, ਸਾਡੇ ਮੋਬਾਈਲ ਵੀ ਹੈ। ਅਸੀਂ ਕਿਹਾ ਵੀ ਉਹ ਵੀ ਆ ਜਾਂਦੀ ਹੈ। ਅਸੀਂ ਪੰਜ ਮਿੰਟਾਂ 'ਚੋਂ ਲਿਆ ਕੇ ਦਿੱਤਾ। ਦੇਖ ਲਓ ਵੀ ਇਹ ਸੁਰੱਖਿਆ ਤਾਂ ਕੁਛ ਕੀਤਾ ਤਾਂ ਨਹੀਂ, ਕੋਈ ਮੋਬਾਈਲ ਤਾਂ ਨਹੀਂ ਭੰਨਤਾ ਜਾਂ ਤੁਹਾਡਾ ਡਿਲੀਟ ਤਾਂ ਨਹੀਂ ਕੁਛ ਕਰਤਾ ਬਣਾਇਆ ਹੋਇਆ। ਯਾਨੀ ਉਵੇਂ ਕੁਛ ਦੇਤਾ। ਉਹ ਕਹਿੰਦੇ ਵੀ ਠੀਕ ਠਾਕ ਆ ਸਾਡਾ ਸਾਰਾ।
ਪਰ ਫਿਰ ਉਹ ਝੜਪ ਕਿਹੜੀ ਜਿਹੜੀ ਝੜਪ ਦੀ ਗੱਲ ਪੁਲਿਸ ਕਰਦੀ ਆ ਜਾਂ ਜੀ?
ਉਸ ਤੋਂ ਬਾਅਦ ਇਹਨਾਂ ਨੇ ਫੈਸਲਾ ਕਰਕੇ ਵੀ ਜਿਹੜੀ ਅੱਡੋ ਅੱਡੀ ਫੋਰਸ ਖੜਾਈ ਹੋਈ ਹੈ, ਉਹਨੂੰ ਫੋਰਸ ਨੂੰ ਸਾਰੀ ਜਿਹੜੀ ਬਦਿਆਲੇ ਤੋਂ ਬੱਲੋਂ ਨੂੰ ਸੜਕ ਜਾਂਦੀ ਹੈ, ਇਹਦੇ ਇਕੱਠੇ ਕਰਨ ਦਾ ਫੈਸਲਾ ਕਰ ਲਿਆ। ਸਾਡੇ ਇੱਕ ਵੀਹ ਕੁ ਬੰਦੇ ਉੱਥੇ ਪਹਿਰੇ ਤੇ ਸੀਗੇ ਵੀ ਯਾਰ ਇੱਧਰੋਂ ਤਾਂ ਨਹੀਂ ਕੋਈ ਸ਼ੁਰੂ ਕਰਦਾ। ਉਹ ਬੰਦੇ ਇਹਨਾਂ ਨੇ ਘੇਰੇ ਚ ਲੈ ਲਏ। ਟਰਾਲੀ ਉਹ ਸੀ ਜਿਹੜੀ ਉਹਨਾਂ 'ਚ ਕੋਈ ਰੋੜੇ ਵੀ ਸੀਗੇ, ਕੋਈ ਅਸੀਂ ਮੁੱਕਰਦੇ ਨਹੀਂ ਹੈਗੇ।
ਉਹ ਲਿਆਂਦੇ ਗਏ ਸੀ ਤੁਹਾਡੇ ਵੱਲੋਂ?
ਬਿਲਕੁਲ ਲਿਆਂਦੇ ਗਏ ਸੀ।
ਕਾਰਨ ਕਿਉਂ?
ਕਾਰ ਨੂੰ ਯਾਰ ਉਹ ਅੱਥਰੂ ਗੈਸ ਭਰਾਉਂਦੇ ਆ, ਉਹ ਪਾਣੀ ਦੀਆਂ ਬਸਾਲਾਂ ਮਾਰਦੇ, ਅੱਥਰੂ ਗੈਸ ਦਾ ਬਦਲਾ ਲੈਂਦੇ ਆ ਸਾਨੂੰ ਧੂਏ ਨਾਲ। ਉਸ ਧੂਏ 'ਚ ਖੜ ਕੌਣ ਜਾਊਗਾ? ਜਦੋਂ ਜਦੋਂ ਬੌਂਦਲੇ ਜਿਹੇ ਹੁੰਨੇ ਆ, ਉਹ ਸਾਹ ਤਾਂ ਲੈਣ ਨਹੀਂ ਦਿੰਦੇ, ਅੰਨੇ ਵਾਹ ਛੱਲੀਆਂ ਵਾਂਗੂ ਭੰਨ ਦਿੰਦੇ ਆ, ਦੇਖਦੇ ਨਹੀਂ ਡਾਂਗ ਕਿੱਥੇ ਮਾਰਨੀ ਹੈ।
ਹੂੰ
ਜੇ ਲੋਕ ਭਜਾਉਣਾ ਦੋ ਚਾਰ ਡਾਂਗਾਂ ਨਾਲ ਵੀ ਭੱਜ ਜਾਂਦੇ, ਜਿਹਨੇ ਭੱਜਣਾ ਉਹ ਸੌ ਡਾਂਗ ਨਾਲ ਥੋੜ੍ਹੀ ਭੱਜੂ, ਉਹ ਤਾਂ ਫਿਰ ਮਾਰਨ ਲਈ ਤਿਆਰ ਹੈ, ਭੱਜ ਕਿਵੇਂ ਜਾਊਗਾ।
ਰੋੜੇ ਕਿਸ ਚੀਜ਼ ਦੇ ਲਈ ਸੀ ਫਿਰ?
ਜੋ ਰੋੜੇ ਸੁਰੱਖਿਆ ਸੀ ਵੀ ਅਸੀਂ ਸਾਫ਼ ਸੀ ਸਾਡਾ ਵੀ ਜੇ ਉਹਨਾਂ ਨੇ ਅਥਰੂ ਗੈਸ ਵਧਾਇਆ ਫਿਰ ਪੁਲਿਸ ਨੂੰ ਗਾਹਾਂ ਨਹੀਂ ਵਧਣ ਦਿੰਦਾ, ਅਸੀਂ ਰੋੜਿਆਂ ਨਾਲ ਰੋਕਾਂਗੇ।
ਹੂੰ
ਇਹ ਤੋਂ ਵੱਧ ਕੋਈ ਮਤਲਬ ਨਹੀਂ ਸੀ। ਨਾ ਡਲੀ ਚਲਾਈ ਹੈ, ਉਹਨਾਂ ਨੇ ਲਾਠੀਚਾਰਜ ਕਰਤਾ, ਕਿਸੇ ਨੇ ਡਲਾ ਤਾਂ ਉਸ ਟਰਾਲੀ 'ਚ ਪਈ ਸੀ, ਕਿਸੇ ਨੇ ਡਲਾ ਮਾਰਿਆ ਕਿਸੇ ਦੇ, ਉਹ ਉਹਦੀ ਵੀਡੀਓ ਬਣੀ ਹੋਈ ਆ, ਦਿਖਾ ਦੇਣਾ।
ਹੂੰ ਹੂੰ
ਉਹਨਾਂ ਦਾ ਸੀਗਾ ਵੀ ਯਾਰ ਥੋੜ੍ਹੇ ਆਏ ਆ, ਹੁਣ ਆਪਾਂ ਕਿੰਨੇ ਕਰਦੇ ਹਾਂ, ਕਰਦਾ ਕਰਦਾ ਕੁੱਟ ਲੈਣ ਜਿੰਨਾ ਕੁੱਟਣਾ।
ਹੂੰ
ਕੋਈ ਅਥਰੂ ਗੈਸ ਨਹੀਂ ਸੀ ਉਦੋਂ ਚਲਾਇਆ ਉਹਨਾਂ ਨੇ।
ਹੂੰ
ਹੁਣ ਉਹਦੇ 'ਚ ਜੇ ਮਾਰਦੇ ਆ, ਉਹ ਮੈਨੂੰ ਤਾਂ ਐਂ ਲੱਗਦਾ ਵੀ ਇਹਨਾਂ ਦੇ ਜਿਹੜੇ ਪੁਲਿਸ ਅਫਸਰ ਹੈ ਇਹਨਾਂ ਦੇ ਕੰਚ ਦੀਆਂ ਬਾਹਾਂ ਮਾੜੀ ਜਿਹੀ ਨਾਲ ਹੀ ਟੁੱਟ ਜਾਂਦੀ ਯਾਰ ਇਹਨਾਂ ਦੀ, ਫਿਰ ਸਣੇ ਭਰ ਦੀ ਪਲਾਸਟਰ ਕਰ ਦਿੰਦੇ ਆ।
ਅੱਛਾ। ਹੂੰ
ਇਹੀ ਕੁਛ ਲੈ ਵਾਲੇ ਕੀਤਾ, ਇਹੀ ਕੁਛ ਇਹਨਾਂ ਨੇ ਇੱਥੇ ਕੀਤਾ।
ਤੁਹਾਨੂੰ ਕੀ ਲੱਗਦਾ ਵੀ ਉਹ ਬਾਂਹ ਟੁੱਟੀ ਨਹੀਂ?
ਮੰਨ ਲਓ ਇੱਕ ਪਾਸੇ ਚਾਰ ਪੰਜ ਸੌ ਬੰਦਾ ਹੋਵੇ ਯਾਰ, ਚਾਰ ਸੌ ਬੰਦਾ ਕਿਸੇ ਪੁਲਿਸ ਅਫਸਰ ਦੀ ਬਾਂਹ ਤੋੜ ਦੇ
ਹਾਂ ਹੂੰ
ਜਾਂਦੀ ਸੰਭਾਵਨਾ ਤਾਂ ਹੈ ਨਹੀਂ।
ਹੂੰ
ਫਿਰ ਅਸੀਂ ਮੰਨ ਲਾਂਗੇ ਵੀ ਉਹ ਭਾਈ ਉਹਦੇ ਮਾੜੀ ਮੋਟੀ ਇੱਕ ਬੰਦੇ ਤੋਂ ਆਪਦੀ ਡਾਂਗ ਰੋਕਦੇ ਆ, ਡਾਂਗ ਮਾਰਤੀ, ਠੀਕ ਹੈ, ਫਿਰ ਕੱਚ ਦੀਆਂ ਬਾਹਾਂ ਲਈ ਫਿਰਦੇ ਆ ਉਹ, ਬਾਹਾਂ ਮਜ਼ਬੂਤ ਕਰਕੇ ਆਉਣ।
ਹੂੰ ਲਾਠੀ ਚਾਰਜ ਪਹਿਲਾਂ ਉਹਨਾਂ ਦੇ ਵੱਲੋਂ ਕੀਤਾ ਗਿਆ।
ਰੌਲੇ ਨਹੀਂ ਪੰਦਰਾਂ ਬੰਦਿਆਂ ਤੇ, ਅਸੀਂ ਤਾਂ ਪਿੰਡ ਚੋਂ ਬਾਅਦ ਚ ਗਏ ਆ ਜਦੋਂ ਉੱਥੇ ਦੋ ਘਟਨਾਵਾਂ ਵਾਪਰੀਆਂ।
ਹਾਂ ਹੂੰ
ਪਹਿਲਾਂ ਉਹਨਾਂ ਨੇ ਖਿੱਚਤੂ ਕੀਤੀ, ਤਿੰਨ ਬੰਦੇ ਫੜ ਲਏ, ਕਿਉਂਕਿ ਸਾਡਾ ਫੋਨ ਤੇ ਕੰਟੈਕਟ ਤਾਂ ਸੀ ਗਿਆ। ਜਦੋਂ ਸਾਨੂੰ ਫੋਨ ਆਇਆ ਉਹ ਕਹਿੰਦੇ ਵੀ ਖਿੱਚ ਤੂੰ ਕਰ ਲਿਆ, ਤਿੰਨ ਬੰਦੇ ਫੜ ਲਏ। ਅਸੀਂ ਲਾਉਂਸ ਕਰਤਾ ਵੀ ਯਾਰ ਚਲੋ ਭਾਈ ਆਹ ਗੱਲ ਤਾਂ ਉੱਥੇ ਸ਼ੁਰੂ ਹੋ ਗਈ। ਨਾਲ ਦੀ ਨਾਲ ਸਾਨੂੰ ਫੋਨ ਆ ਗਿਆ ਯਾਰ ਬੰਦੇ ਵੀ ਛੱਡ ਤੇ, ਖਿੱਚ ਤੂੰ ਵੀ ਬੰਦ ਕਰਤੀ। ਅਸੀਂ ਦੁਬਾਰੇ ਲਾਉਂਸ ਕਰਤਾ ਵੀ ਨਹੀਂ ਜਾਣ ਦੀ ਲੋੜ, ਵੀ ਚੱਲ ਜਿੰਨਾ ਕਰਕੇ ਕਰ ਗਏ।
ਹੂੰ
ਸਾਨੂੰ ਦੋ ਮਿੰਟਾਂ ਬਾਅਦ ਫੇਰ ਫੋਨ ਆ ਗਿਆ ਵੀ ਯਾਰ ਉਹਨਾਂ ਦਾ ਸਖਤ ਲਾਠੀਚਾਰਜ ਕਰਤਾ।
ਹੂੰ
ਅਸੀਂ ਦੁਬਾਰੇ ਲਾਉਂਸ ਕਰਿਆ ਵੀ ਉਹ ਤਾਂ ਬਦਲ ਗਏ ਭਾਈ, ਲਾਠੀਚਾਰਜ ਕਰਤਾ, ਆ ਜਾਓ। ਫਿਰ ਜਿਹਨੂੰ ਗੱਡੀ ਮਿਲੀ ਗੱਡੀ, ਕਿਸੇ ਨੂੰ ਪੈਦਲ, ਘੱਟੋ ਘੱਟ ਢਾਈ ਤਿੰਨ ਕਿਲੋਮੀਟਰ ਬਾਟ ਹੈ, ਬੰਦੇ ਭੱਜ ਕੇ ਗਏ, ਤੁਰ ਕੇ ਗਏ।
ਹੂੰ
ਅਸੀਂ ਉੱਥੋਂ ਜਾ ਕੇ ਪਿੱਛੇ ਖੜ ਗਏ, ਉਹਨਾਂ ਤੋਂ ਅੱਧੇ ਕਿੱਲੇ ਦਾ ਸੰਨ ਹੋਊਗਾ, ਟਰਾਲੀ ਉਹਦੇ ਕਬਜ਼ੇ ਸੀਗੀ।
ਹੂੰ ਹੂੰ
ਜਦੋਂ ਅਸੀਂ ਮੂਹਰੇ ਗਏ ਆਗੂ, ਉਹਨਾਂ ਨੂੰ ਕਿਹਾ ਵੀ ਯਾਰ ਤੁਸੀਂ ਕੀਤਾ ਮਾੜਾ, ਉਹ ਕਹਿੰਦੇ ਸਾਡੀ ਡਿਊਟੀ ਦੀ ਬਾਂਹ ਤੋੜਤੀ। ਮੈਂ ਤੁਸੀਂ ਸਾਡੇ ਤਿੰਨ ਦੀਆਂ ਤੋੜਤੀਆਂ, ਤੁਸੀਂ ਤਾਂ ਨਹੀਂ ਕੁਛ ਕੀਤਾ, ਅਸੀਂ ਵੀ ਤੋੜਤੀ।
ਹੂੰ
ਇਹਦੇ ਕਹਿੰਦੇ ਪੈਟਰੋਲ ਬੰਬ ਹੈ। ਮੈਂ ਕਿਹਾ ਇਹ ਤਾਂ ਵੱਡੇ ਬੰਬ ਹੋਣਗੇ। ਕਹਿਣ ਤਾਂ ਮੈਂ ਇਸ ਵੀ ਯਾਰ ਤੁਸੀਂ ਝੂਠ ਮਾਰਦੇ ਹੋ, ਭਾਵੇਂ ਵੱਡੇ ਕਹਿ ਦਿਓ।
ਹੂੰ
ਜਾਂਦੀ ਉਹਦੇ ਜਿਹੇ ਜਿਹੀ ਮਾਹੌਲ ਸੀਗਾ, ਮੈਂ ਕਹਿੰਦਾ ਵੀ ਇਹ ਤਾਂ ਵੱਡੇ ਬੰਬ ਵੀ ਹੈਗੇ ਆ, ਵੀ ਸਾਡੀ ਜਿਹੀ ਜਿਹੀ ਮਰਜ਼ੀ ਹੈਗੀ ਟਰਾਲੀ ਛੱਡ ਦਿਓ।
ਹੂੰ ਹੂੰ
ਉਹ ਕਹਿੰਦੇ ਅਸੀਂ ਰੋੜੇ ਲਾ ਕੇ ਦੇਵਾਂਗੇ। ਮੈਂ ਤੁਹਾਨੂੰ ਐ ਲੱਗਦਾ ਵੀ ਰੋੜੇ ਪ੍ਰਾਪਤ ਨਹੀਂ ਹੋਣਗੇ, ਅਸੀਂ ਰੋੜੇ ਪਿੱਛੋਂ ਵੀ ਪ੍ਰਾਪਤ ਕਰ ਲਾਂਗੇ, ਸੜਕ ਪੱਟ ਲਾਂਗੇ, ਬਸ ਇੱਟਾਂ ਪਈਆਂ, ਇਹ ਭੁਲੇਖੇ 'ਚ ਨਾ ਰਹੋ ਵੀ ਜਿਹੜੇ ਉਹਨੇ ਕੀ ਰੋੜਿਆ ਸਾਡੇ ਕੋਲ, ਅਸੀਂ ਜਿੱਥੋਂ ਮਰਜ਼ੀ ਪ੍ਰਾਪਤ ਕਰ ਲਾਂਗੇ। ਜੇ ਤੁਸੀਂ ਅਥਰੂ ਚੱਲੂ ਤਾਂ, ਜੇ ਤੁਹਾਡਾ ਅਥਰੂ ਗੈਸ ਚੱਲੂ, ਨਹੀਂ ਡਲੀ ਨਹੀਂ ਪਕਾਉਂਦੇ।
ਹੂੰ
ਫਿਰ ਉਹ ਉਸ ਤੋਂ ਬਾਅਦ ਮੰਨੇ ਆ ਟਰਾਲੀ ਦੇਣ ਨੂੰ। ਜਦੋਂ ਟਰਾਲੀ ਸਾਡੇ ਕੋਲੇ ਆ ਗਈ, ਜਿੰਨੇ ਉੱਥੇ ਪੱਤਰਕਾਰ ਸੀ ਸਾਡੇ ਆਪਦੇ ਮੋਬਾਈਲ ਵਾਲੇ ਸੀਗੇ, ਸਾਰਿਆਂ ਨੂੰ ਕਿਹਾ ਯਾਰ ਇਹਦੀ ਤਲਾਸ਼ੀ ਦੇ ਦਿਓ ਇਹਨਾਂ ਦੀ। ਉਹ ਵੀਡੀਓ ਚੜੀ ਹੋਈ ਹੈ ਟਰਾਲੀ ਦੇ ਵਿੱਚ, ਸਿਰਫ ਰੋੜਿਆਂ ਤੋਂ ਬਿਨਾਂ ਕੁਛ ਨਹੀਂ। ਇਹ ਖਾਲੀ ਢੋਲੀ ਪਈ ਹੈ, ਕਹਿੰਦੇ ਇਹ 'ਚ ਪੈਟਰੋਲ ਉਹ ਹੈ, ਪੈਟਰੋਲ ਹੈ। ਅਸੀਂ ਉਹ ਮੋਦੀ ਕਰਕੇ ਦਿਖਾਤੀ। ਫਿਰ ਕਹਿੰਦੇ ਸਾਡੇ ਕੋਲੇ ਉੱਥੇ ਅਸੀਂ ਲਾ ਲਈ, ਸਾਡੇ ਸਿਪਾਹੀਆਂ ਨੇ, ਮੁਲਾਜ਼ਮਾਂ ਨੇ ਲਾ ਲਈ। ਅਸੀਂ ਕਿਹਾ ਉਹ ਦਿਖਾ ਦਿਓ, ਉਹ ਵੀ ਸਾਡੀ ਹੈ, ਹੁੰਦੀ ਤਾਂ ਦਿਖਾਉਂਦੇ ਤਾਂ ਹੀ।
ਹੂੰ
ਜਦੋਂ ਇਸ ਤੋਂ ਬਾਅਦ ਉਹ ਕਹਿੰਦੇ ਚੰਗਾ ਫਿਰ ਗੱਲਬਾਤ 'ਚ ਪਾਓ, ਏ ਡੀ ਸੀ ਸੀਗਾ ਨਾਲ। ਅਸੀਂ ਕਿ ਏ ਡੀ ਸੀ ਨੂੰ ਕਿਹਾ ਵੀ ਗੱਲਬਾਤ ਤੋਂ ਅਸੀਂ ਭੱਜਦੇ ਨਹੀਂ ਹੈਗੇ, ਊਂ ਭਲਾ ਹੁਣ ਗੱਲਬਾਤ ਦਾ ਮਾਹੌਲ ਹੈਗਾ, ਜੇ ਗੱਲਬਾਤ ਕਰਨੀ ਆ ਤੁਸੀਂ ਫੋਰਸ ਆਪਦੀ ਪਿੱਛੇ ਠਾਓ, ਅਸੀਂ ਆਪਦੇ ਬੰਦੇ ਨੂੰ ਪਿੰਡ ਲੈ ਜਾਂਦੇ ਹਾਂ, ਕਰ ਲਓ ਗੱਲਬਾਤ, ਅਸੀਂ ਕਦੋਂ ਭੱਜਾਂ ਗੱਲਬਾਤ ਤੋਂ।
ਹੂੰ ਹੂੰ
ਯਾਨੀ ਉਹ ਤੋਂ ਬਾਅਦ ਉਹਨਾਂ ਨੇ ਕਿਹਾ ਵੀ ਅਸੀਂ ਲੰਘਣਾ, ਤੁਸੀਂ ਮੂਹਰੇ ਖੜੇ ਹੋ। ਅਸੀਂ ਮੂਹਰੇ ਖੜੇ ਕਿਹਾ ਵੀ ਯਾਰ ਤੁਹਾਨੂੰ ਰਾਹ ਦੇ ਦੇਣੇ। ਅਸੀਂ ਬੰਦੇ ਸਾਰੇ ਸੜਕ ਤੋਂ ਪਾਸੇ ਕਰਦੇ, ਜਿਹੜਾ ਪਾਸੇ ਵੀ ਸੜਕ ਤੋਂ ਥਾਂ ਸੀ ਉਹਨੂੰ ਵੀ ਕਿਹਾ ਵੀ ਯਾਰ ਇਹਦੇ ਬਾਵਜੂਦ ਖੇਤਾਂ 'ਚ ਹੋ ਜਾਓ। ਪਰ ਉਹ ਗਏ ਉਧਰਲੇ ਪਾਸੇ ਦੀ, ਬੱਲੋ ਵਾਲੇ ਪਾਸੇ ਦੀ ਹੋ ਕੇ ਗਏ ਆ। ਜਦੋਂ ਲੈ ਗਏ ਟਰਾਲੀ ਤੋਂ ਉਦੋਂ ਪਹਿਲਾਂ ਦੇ ਦਿੱਤੀ ਸਾਨੂੰ। ਜਦੋਂ ਬਾਗ ਗਏ ਅਸੀਂ ਆ ਗਏ ਪਿੰਡ, ਉਦੋਂ ਮੁੜ ਕੇ ਕੋਈ ਸੁਨੇਹਾ ਨਹੀਂ ਮੈਨੂੰ ਮਿਲ ਬੈਠ ਕੇ ਕੋਈ ਨਿਬੇੜਨ ਦਾ। ਇਹ ਉੱਥੇ ਖੜੀ ਆ ਗੱਲ।
ਤੇ ਫਿਰ ਸਰਕਾਰ ਸਰਕਾਰ ਦਾ ਰੁਖ ਕਿਸ ਤਰ੍ਹਾਂ ਦੇ ਨਾਲ ਦੇਖਦੇ ਹੋ? ਕਿਉਂਕਿ ਸਰਕਾਰ ਹੁਣ ਪੰਜਾਬ ਦੇ ਵਿੱਚ ਸੱਤਾ ਦੇ ਵਿੱਚ ਉਹ ਪਾਰਟੀ ਹੈ ਜਿਹੜੀ ਕਿਸਾਨਾਂ ਦੀ ਪਾਰਟੀ ਕਹਿੰਦੀ ਹੈ, ਜਿਹੜੀ ਆਪਦੇ ਆਪ ਨੂੰ ਆਮ ਘਰਾਂ ਦੇ ਵਿੱਚੋਂ ਉੱਠੇ ਧੀਆਂ ਪੁੱਤ ਕਹਿੰਦੇ, ਜਿਹੜੇ ਕਹਿੰਦੇ ਆ ਕਿ ਸੱਥਾਂ ਦੇ ਵਿੱਚੋਂ ਸਰਕਾਰ ਚੱਲਿਆ ਕਰੂਗੀ, ਪੰਜਾਬ ਦੇ ਲੋਕਾਂ ਤੋਂ ਪੁੱਛ ਕੇ ਸਰਕਾਰ ਚੱਲਿਆ ਕਰੂ, ਉਸ ਸਰਕਾਰ ਦਾ ਰੁਖ ਕਿਵੇਂ ਦੇਖਦੇ ਹੋ?
ਜਿਹੜੀ ਇਹ ਕਹਿੰਦੇ ਤੁਹਾਨੂੰ ਲੱਗਦੀ ਹੈ ਵੀ ਐਂ ਚੱਲਦੀ ਹੈ? ਜਿੰਨੇ ਪੰਜਾਬ 'ਚ ਬੋਰਡ ਲਾਏ ਆ, ਇੱਕ ਵੀ ਬੋਰਡ ਇਹ ਸੱਚਾ ਦਿਖਾ ਦੇਣਾ। ਹੁਣ ਪੰਜਾਬ 'ਚ ਇਹਨੇ ਭ੍ਰਿਸ਼ਟਾਚਾਰ ਵੀ ਖਤਮ ਕਰਤਾ, ਪੰਜਾਬ 'ਚ ਨਸ਼ਾ ਖਤਮ ਵੀ ਕਰਤਾ, ਪੰਜਾਬ ਦੀ ਬੇਰੁਜ਼ਗਾਰੀ ਵੀ ਖਤਮ ਕਰਤੀ। ਹਕੀਕਤ ਆ ਇਹ। ਬੋਰਡ ਤਾਂ ਬੋਲਦੇ ਨਾ ਇਹਨਾਂ ਦੇ। ਜਿਹੜਾ ਐਡਾ ਕੋਈ ਨੰਗਾ ਚਿੱਟਾ ਲਿਖਤੀ ਲਾ ਸਕਦਾ ਹੈ, ਉਹ ਸਰਕਾਰ ਲੋਕਾਂ ਦੀ ਕਿਵੇਂ ਹੋ ਗਈ? ਇਹਦਾ ਨਹੀਂ ਹੁੰਦਾ ਮਤਲਬ ਵੀ ਕੋਈ ਗਰੀਬ ਪਰਿਵਾਰ ਚੋਂ ਗਿਆ, ਉਹ ਗਾਹਾਂ ਜਾ ਕੇ ਨੀਤੀਆਂ ਕਿਹਦੇ ਹੱਕ 'ਚ ਲਾਗੂ ਕਰਦਾ ਹੈ, ਪਾਲਿਸੀ ਕਿਹੜੀਆਂ ਲਾਗੂ ਕਰਦਾ ਹੈ? ਪਾਲਿਸੀ ਤਾਂ ਕਾਰਪੋਰੇਟਾਂ ਦੇ ਉਸ ਹਿਸਾਬ ਨਾਲ ਚੱਲ ਰਿਹਾ। ਉਹ ਕਹਿੰਦਾ ਆਜੋ ਸਾਰਿਆਂ ਨਾਲੋਂ ਵਧੀਆ ਹੈਗੀ ਹੈ, ਅਸੀਂ ਬਹੁਤ ਸਾਰੀਆਂ ਤੁਹਾਨੂੰ ਉਹ ਸਹੂਲਤਾਂ ਦੇਵਾਂਗੇ। ਉਹ ਤਾਂ ਹੋਕਰਾ ਮਾਰਦਾ ਉਹਨਾਂ ਨੂੰ ਕਾਰਪੋਰੇਟਾਂ ਨੂੰ। ਸਾਡਾ ਕਿਵੇਂ ਹੋ ਗਿਆ? ਉਦੋਂ ਗਾਹਾਂ ਅਮਲੀ ਰੂਪ 'ਚ ਹੈ। ਅੱਜ ਦੀ ਭਾਰਤਮਾਲਾ ਬਣੀ ਹੈ ਰਾਜਪੁਰੇ, ਇੱਕ ਇੱਕ ਹਜ਼ਾਰ ਪਤਾ ਨਹੀਂ ਕਿੰਨੇ ਏਕੜ, ਇੱਕ ਹਜ਼ਾਰ ਨੜਿਨਵੇਂ ਏਕੜ ਉੱਥੇ ਬਗਲ ਲਈ ਇਹਨਾਂ ਨੇ, ਰੌਲਾ ਨਹੀਂ ਪਿਆ ਜ਼ਿਆਦਾ, ਕਿਸਾਨਾਂ ਨੂੰ ਪੈਸੇ ਪੂਰੇ ਦਿੱਤੇ ਜਾਂ ਇਹਨਾਂ ਦੀ ਕੋਈ ਆਪਦੀ ਪਈ ਸੀ ਪਤਾ ਨਹੀਂ ਸਾਨੂੰ। ਉਹ ਤੇ ਹੁਣ ਸਾਰੇ ਖਰਚੇ ਇਹਨਾਂ ਕਹਿੰਦੇ ਤੇਰਾਂ ਹਜ਼ਾਰ ਕਰੋੜ ਰੁਪਇਆ ਲਾਉਣਾ ਉਹਦੇ ਤੇ, ਲੋਕਾਂ ਨੂੰ ਉਹਦਾ ਕੀ ਮਤਲਬ ਹੈ? ਆਹ ਭਾਰਤਮਾਲਾ ਕੱਢੀ ਹੈ, ਡਾਂਗ ਨਾ ਕੱਢਦੇ ਆ ਲੋਕਾਂ ਨੂੰ ਮਾਜਵਾ ਦੇਣ ਨੂੰ ਵੀ ਤਿਆਰ, ਲੋਕਾਂ ਨੇ ਇਹ ਤਾਂ ਨਹੀਂ ਲੋਕਾਂ ਵੀ ਨਾ ਕੱਢੋ, ਉਹਦਾ ਮਾਜਵਾ ਦੇਣ ਨੂੰ ਤਿਆਰ ਨਹੀਂ ਪੂਰਾ। ਤੇ ਬਾਈ ਹਜ਼ਾਰ ਏਕੜ ਰੋਕ ਲਈ ਇਹਦੇ ਵਿੱਚ। ਹਜੇ ਕਹਿੰਦੇ ਰੇਲ ਕੱਢਣੀ ਆ, ਕੋਈ ਬੁਲਟ ਟ੍ਰੇਨ ਕੱਢਣੀ ਆ, ਉਹਦੇ ਨਾਲ ਅੱਡ ਰੋਕਣੀ ਆ। ਕਿਹੜੀ ਸੜਕ ਹੋਰ ਕੀ ਕਰ ਲੈਣ ਪਤਾ ਨਹੀਂ। ਫਿਰ ਜੇ ਉਹ ਲੈਂਦੇ ਆ ਲੋਕ, ਜੇ ਲੋਕ ਕਹਿੰਦੇ ਵੀ ਲੈ ਲਓ ਜ਼ਮੀਨ, ਸਾਡਾ ਪੈਸੇ ਤਾਂ ਪੂਰੇ ਦੇ ਦਿਓ। ਆ ਹੁਣ ਸਾਡਾ ਉੱਥੇ ਕਿਹੜਾ ਬਲਾਕ ਮੈਂ ਭੁੱਲ ਗਿਆ, ਭਵਾਨੀਗੜ੍ਹ ਦੇ ਨੇੜੇ, ਉੱਥੇ ਚਾਰ ਵਿੱਘੇ ਥਾਂ ਹੈ, ਉਹ ਅਕਵਾਇਰ ਨਹੀਂ ਹੋਇਆ ਤੋਂ ਪਹਿਲਾਂ। ਉਹ ਤਾਂ ਕਹਿੰਦੇ ਅਸੀਂ ਇਹਨੂੰ ਅਕਵਾਇਰ ਕਰਨਾ, ਉਹ ਕਹਿੰਦੇ ਫਿਰ ਅੱਜ ਦੇ ਰੇਟ 'ਚ ਕਰ ਲਓ ਅਕਵਾਇਰ। ਜਾਂਦੀ ਉਹੀ ਪਹਿਲਾਂ ਵਾਲੇ ਰੇਟ 'ਚ ਅਕਵਾਇਰ ਕਰ ਲਿਆ, ਪੈਸੇ ਉਹਦੇ ਖਾਤੇ 'ਚ ਪਾਤੇ, ਉੱਥੇ ਮੋਰਚਾ ਚੱਲੀ ਜਾਂਦਾ। ਤੇ ਗਾਹਾਂ ਵਾਲੇ ਸੱਤ ਸੀ ਛੇ ਸੱਤ ਘਰ ਆ, ਦੋਨਾਂ ਦੋਨਾਂ ਸੜਕਾਂ ਦੇ ਵਿਚਾਲੇ ਆਉਂਦੇ ਆ, ਉੱਥੇ ਚੜ੍ਹਨ ਵਾਲਾ ਬਣਾਇਆ ਹੋਇਆ ਇਹਨਾਂ ਦਾ ਗੋਲ ਕੁੰਡਲ। ਉਹ ਕਹਿੰਦੇ ਵੀ ਇਹਨਾਂ ਨੂੰ ਰਾਹ ਵੀ ਦੇ ਦਿਓ। ਹੁਣ ਜਿਹਨੂੰ ਰਾਹ ਨਹੀਂ ਹੈਗਾ ਉਹਨੂੰ ਨਵੇਣ ਖਾਤਰ ਐਡਾ ਵੱਡਾ ਰਾਹ ਦਿੱਤਾ ਸਾਡੇ ਬੰਦਿਆਂ ਨੇ ਵੀ ਤੁਸੀਂ ਇਹਨੂੰ ਛੱਡੋ, ਤੁਸੀਂ ਕੁਛ ਨਾ ਕਰੋ, ਸਾਡੀ ਚਾਰ ਵਿੱਘੇ ਹੈ, ਇਹ ਮੇਨ ਰੋਡ ਤੇ ਆ ਗਈ ਜਮਾ, ਸਾਨੂੰ ਜਿਹੜੀ ਆਮ ਪਿੰਡਾਂ ਨੂੰ ਕੋਈ ਥੋੜ੍ਹੀ ਘੱਟ ਰੋਡ ਜਾਂਦੀ ਹੈ ਉਹ ਤੇ ਦੇ ਦਿਓ। ਉੱਥੇ ਤਾਂ ਕਹਿੰਦੇ ਬਹੁਤ ਮਹਿੰਗੀ ਹੈ, ਵੀ ਫਿਰ ਤੁਸੀਂ ਲੁੱਟਣ ਦੇ ਲੱਗੇ ਹੋਏ ਹੋ।
ਹੂੰ
ਇਹੋ ਜਿਹੇ ਇਹੋ ਜਿਹੇ ਹਾਲਤ ਹੈ। ਇਹਨੂੰ ਕਹਿ ਲਈਏ ਵੀ ਸਾਡੇ ਯਾਰ ਗਰੀਬਾਂ ਦਾ ਹੈਗਾ ਉਹ ਹੈਗਾ। ਅਸੀਂ ਤਾਂ ਇਹਨਾਂ ਦੀ ਵੰਡ ਤੋਂ ਪਹਿਲਾਂ ਕਹਿਤਾ ਸੀ ਵੀ ਇਹ ਪਿਛਲੀ ਸਰਕਾਰ ਨੂੰ ਚੰਗਾ ਕਹਾਓ।
ਹੂੰ
ਸਾਡੀ ਉਹ ਗੱਲ ਤੇ ਮੋਹਰ ਲੱਗ ਰਹੀ ਹੈ ਪੂਰੀ ਤਰ੍ਹਾਂ। ਇਹਨਾਂ ਦੇ ਜਿਹੜੇ ਸਪੋਰਟਰ ਸੀਗੇ ਉਹ ਕਹਿੰਦੇ ਆ ਵੀ ਸਾਨੂੰ ਪਿੰਡਾਂ 'ਚ ਮੂੰਹ ਦਿਖਾਉਣ ਜੋਗਰਾ ਨਹੀਂ ਛੱਡਿਆ ਸਰਕਾਰ ਨੇ।
ਹੂੰ ਹੂੰ
ਤੇ ਜੇ ਉਹਨਾਂ ਦੇ ਆਪਦੇ ਬੰਦੇ ਐਂ ਕਹਿਣ ਲੱਗ ਗਏ, ਫਿਰ ਲੋਕ ਤਾਂ ਕਹਿਣਗੇ
ਪਰ ਪ੍ਰਧਾਨ ਜੀ, ਹੁਣ ਤਾਂ ਤੀਹ ਤਰੀਕ ਤੱਕ ਦਾ ਸਮਾਂ ਆ, ਤੀਹ ਤਰੀਕ ਤੱਕ ਮੁਰੱਬੇਬੰਦੀ ਦਾ ਸਮਾਂ ਹੁਣ ਤਾਂ ਕੋਰਟ ਨੇ ਦਿੱਤਾ ਹੋਇਆ। ਫਿਰ ਤੁਹਾਨੂੰ ਨਹੀਂ ਲੱਗਦਾ ਕਿ ਜਿਵੇਂ ਤੁਸੀਂ ਕਿਹਾ ਕਿ ਉਸ ਵੇਲੇ ਏਡੀਸੀ ਨੇ ਗੱਲਬਾਤ ਦੇ ਲਈ ਕਿਹਾ ਜ਼ਰੂਰ ਸੀ, ਪਰ ਉਸ ਦਿਨ ਤੋਂ ਲੈ ਕੇ ਹੁਣ ਤੱਕ ਕਿੰਨੇ ਦਿਨ ਬੀਤ ਗਏ, ਕਿਸੇ ਤਰ੍ਹਾਂ ਦੇ ਕੋਈ ਕਿਸੇ ਤਰ੍ਹਾਂ ਦਾ ਕੋਈ ਵੀ ਇਨਵੀਟੇਸ਼ਨ ਤੁਹਾਨੂੰ ਨਹੀਂ ਆਇਆ, ਕੋਈ ਸੱਦਾ ਪੱਤਰ ਨਹੀਂ ਆਇਆ, ਤੁਹਾਨੂੰ ਨਹੀਂ ਲੱਗਦਾ ਕਿ ਸਰਕਾਰ ਕਿਤੇ ਨਾ ਕਿਤੇ ਮੁਰੱਬਾਬੰਦੀ ਕਰਨ ਦੀ ਤਿਆਰੀ ਕਰ ਰਹੀ ਹੈ?
ਹੋਊਗੀ ਉਹਨਾਂ ਦੀ ਆਪਦੇ ਅੰਦਰ ਕਿ ਕੀ ਸਕੀਮ ਹੈ, ਕੀ ਬਿਉਂ ਤੱਕ ਹੋਊਗੀ। ਜੇ ਹੁਣ ਕੋਰਟ ਦਾ ਫੈਸਲਾ ਹੈ, ਇਹਨੂੰ ਤਾਂ ਡਾਂਗ ਦੇ ਜ਼ੋਰ ਲਾਗੂ ਕਰਦੇ ਆ। ਭਾਰਤਮਾਲਾ ਵਾਲੇ ਵੀ ਕੋਰਟ ਦਾ ਫੈਸਲਾ, ਉੱਥੇ ਵੀ ਕਹਿੰਦੇ ਡਾਂਗ ਨਾਲ ਲਾਗੂ ਕਰਨਾ, ਡਾਂਗ ਸੁੱਟੀ ਹੋਈ ਉੱਥੇ। ਗੈਸ ਪਾਈਪ ਉੱਥੇ ਵੀ ਕੋਰਟ ਦਾ ਫੈਸਲਾ ਹੈ। ਪਹਿਲੀ ਗੱਲ ਤਾਂ ਕੋਰਟਾਂ ਨੂੰ ਸਵਾਲ ਹੈ ਵੀ ਤੁਸੀਂ ਕਿਹਦੇ ਪਾਸੇ ਖੜੇ ਹੋ, ਕੋਈ ਇਨਸਾਫ ਕਰਦੇ ਹੋ ਕਿ ਕਾਰਪੋਰੇਟਾਂ ਦੇ ਹੱਕ 'ਚ ਹੀ ਖੜਨਾ? ਉਹ ਸਾਰੇ ਥਾਈਂ ਡਾਂਗ ਲੈ ਕੇ ਆਏ ਆ, ਸਾਰੇ ਥਾਈਂ ਲੜਿਆ। ਜਿਹੜੀ ਗੈਸ ਪਾਈਪ ਲਾਈਨ ਹੈ ਉਹਦੇ 'ਚ ਹੀ ਕੋਰਟ ਨੇ ਫੈਸਲਾ, ਜਦੋਂ ਇਧਰੋਂ ਵਕੀਲ ਭੁਗਤੇ ਹੈ ਵੀ ਯਾਰ ਆਹ ਗੱਲ ਆ ਸਮਝੌਤਾ ਹੋਇਆ ਪਿਆ, ਇਹ ਪੈਸੇ ਕਿਉਂ ਨਹੀਂ ਦਿੰਦੇ? ਪਾਈਪ ਤਾਰ ਪਾਉਣ ਨਹੀਂ ਰੋਕਿਆ ਲੋਕਾਂ ਨੇ। ਕੋਰਟ ਨੇ ਫੈਸਲਾ ਕਰਤਾ, ਡੀਸੀ ਨੂੰ ਹੁਕਮ ਕਰਤਾ ਕਿ ਜੋ ਉਹਨਾਂ ਦਾ ਚੌਵੀ ਲੱਖ ਦੇ ਹਿਸਾਬ ਨਾਲ ਸਮੇਤ ਵਿਆਜ ਪੈਸੇ ਬਣਦੇ ਆ, ਇਹਦੇ ਕੇਸ ਬਣਾ ਕੇ ਤਿਆਰ ਕਰਕੇ ਦਿਓ ਕੰਪਨੀ ਨੂੰ, ਉਹ ਪੈਸੇ ਦੇਵੇ, ਇੱਕ ਹਫ਼ਤੇ 'ਚ ਦੇਵੇ, ਟਾਈਮ ਬਾਉਂਡ ਕੀਤਾ ਹੋਇਆ। ਡੀਸੀ ਨੇ ਪਚਵੰਜਾ ਕੇਸ ਤਿਆਰ ਕਰਤੇ ਤੇ ਦਿੱਤੀ ਤਾਂ ਦੁੱਕੀ ਨਹੀਂ ਕਿਸੇ ਨੂੰ। ਉਦੋਂ ਕੋਰਟ ਦਾ ਫੈਸਲਾ ਕਿੱਧਰ ਗਿਆ? ਉਦੋਂ ਕੰਪਨੀਆਂ ਕੰਨੀ ਕਿਉਂ ਨਹੀਂ ਅੱਖਾਂ ਨਿਕਲਦੀਆਂ? ਉਦੋਂ ਕੰਪਨੀ ਦਾ ਸਾਰਾ ਕੁਝ ਜ਼ਬਤ ਕਿਉਂ ਨਹੀਂ ਹੁੰਦਾ ਵੀ ਤੁਸੀਂ ਕੋਰਟ ਦਾ ਫੈਸਲਾ ਨਹੀਂ ਮੰਨਿਆ?
ਹੂੰ
ਇਹ ਡਾਂਗ ਸਾਡੇ ਕੰਨੀ ਆਉਂਦੀ ਹੈ। ਸੁਪਰੀਮ ਕੋਰਟ ਦਾ ਫੈਸਲਾ ਕਿ ਡੱਲੇਵਾਲ ਦੀ ਜਾਨ ਬਚਾਓ, ਕੌਣ ਗਿਆ ਬਚਾਉਣ ਬਈ? ਉੱਥੇ ਨਹੀਂ ਲਾਗੂ ਹੁੰਦੀ।
ਹੂੰ
ਪਾਰਲੀਮੈਂਟ ਦਾ ਫੈਸਲਾ ਹੈ ਕਿ ਸਾਢੇ ਸਤਾਰਾਂ ਏਕੜ ਵਾਲਾ ਜਿਹੜਾ ਕਾਨੂੰਨ ਹੈ, ਉਹਦੇ ਜਿਹੜੀ ਵਾਧੂ ਜ਼ਮੀਨ ਹੈ ਕਿਸੇ ਕੋਲੇ, ਉਹ ਮਜ਼ਦੂਰਾਂ 'ਚ, ਗਰੀਬ ਕਿਸਾਨਾਂ ਜਾਂ ਥੋੜ੍ਹੀ ਜ਼ਮੀਨਾਂ 'ਚ ਵੰਡੀ ਜਾਵੇ। ਉਹ ਕਾਨੂੰਨ ਲਾਗੂ ਕਰਨ ਨੂੰ ਕੋਈ ਤਿਆਰ ਨਹੀਂ। ਅਸੀਂ ਇਹਦੇ ਲੜੀ ਜਾਂਦੇ, ਕੋਈ ਸੁਣਨ ਨਹੀਂ, ਸਾਡੇ ਤੇ ਡਾਂਗਾ ਲੈ ਕੇ ਆਉਂਦੇ ਆ। ਇਹ ਤਾਂ ਅਸੀਂ ਉਹਨਾਂ ਦਾ ਕਾਨੂੰਨ ਲਾਗੂ ਕਰਦੇ ਆ ਨਾ, ਕਰਵਾਉਣ ਨੂੰ ਕਹਿੰਦੇ ਆ, ਜਿਹੜਾ ਉਹਨਾਂ ਨੂੰ ਆਪ ਕਰਨਾ ਚਾਹੀਦਾ।
ਜਿਵੇਂ ਤੁਸੀਂ
ਮਤਲਬ ਰਵੱਈਆ ਕੀ ਹੈ ਇਸ ਪ੍ਰਬੰਧ ਦਾ, ਇਸ ਹਾਕਮਾਂ ਦਾ ਰਵੱਈਆ ਕੀ ਹੈ ਲੋਕਾਂ ਪ੍ਰਤੀ?
ਤੁਸੀਂ ਕਹਿੰਦੇ ਡਾਂਗ ਲੈ ਕੇ ਆਉਂਦੇ, ਕੀ ਲੱਗਦਾ ਉਹਨਾਂ ਮੁਰੱਬੇਬੰਦੀ ਦਾ ਸਮਾਂ ਵੀ ਤੀਹ ਤਰੀਕ ਤੱਕ ਦਾ, ਕੀ ਲੱਗਦਾ ਇਸ ਡਾਂਗਬੰਦੀ ਡਾਂਗਾਂ ਦੇ ਨਾਲ ਮੁਰੱਬੇਬੰਦੀ ਕਰ ਕਰ ਲੈਣਗੇ?
ਉਹਨਾਂ ਨੂੰ ਤਾਂ ਲੱਗਦਾ ਹੀ ਹੈ, ਅੰਗਰੇਜ਼ਾਂ ਨੂੰ ਵੀ ਲੱਗਦਾ ਵੀ ਸਾਨੂੰ ਕੌਣ ਕੱਢ ਦੂ।
ਹੂੰ
ਹਾਕਮ ਨੂੰ ਭੁਲੇਖਾ ਤਾਂ ਰਹਿੰਦਾ ਹੀ ਹੈ ਨਾ, ਜੇ ਮੱਛੀ ਨੂੰ ਰਹਿੰਦਾ ਪੱਥਰ ਚੱਟ ਕੇ ਮੁੜਦੀ ਹੈ, ਪੱਥਰ ਚੱਟ ਕੇ ਮੁੜਨਗੇ ਇਹ।
ਤੇ ਫਿਰ ਤੁਹਾਡੀ ਤਿਆਰੀ ਕਿਸ ਤਰ੍ਹਾਂ? ਠੀਕ ਹੈ, ਹੋ ਸਕਦਾ ਸਰਕਾਰ ਤਿਆਰੀ ਕਰ ਰਹੀ, ਤੁਹਾਡੀ ਤਿਆਰੀ ਕਿਸ ਤਰ੍ਹਾਂ ਦੀ?
ਸਾਡੀ ਤਿਆਰੀ ਮਰਨ ਦੀ ਹੈ, ਮਰਾਂਗੇ। ਕਿਹਾ ਉਹਨਾਂ ਨੂੰ ਮਾਰ ਦਿਓ ਸਾਰਿਆਂ ਨੂੰ, ਯਾਰ ਤੁਹਾਡੇ ਹੀ ਹੈ, ਸਾਡੇ ਵਾਲੀ ਵੀ ਸਾਂਭ ਲਓ ਮਾਰ ਕੇ। ਤਾਂ
ਹੂੰ
ਜਿਹੜਾ ਉਹ ਕਹਿੰਦੇ ਵੀ ਇੱਕ ਤੀਜਾ ਹਿੱਸਾ ਉਹਨਾਂ ਦਾ, ਦੋ ਹਿੱਸੇ ਤਾਂ ਸਾਡੇ ਕਿਸਾਨਾਂ ਕੋਲੇ ਹੈਗੇ, ਉਹ ਸਾਰਿਆਂ ਨੂੰ ਮਾਰਦੇ, ਸਾਡੇ ਦੋ ਹਿੱਸੇ ਵੀ ਲੈ ਲੈਣ ਯਾਰ।
ਹੂੰ
ਪਰ ਜੇ ਉਹ ਕਹਿੰਦੇ ਨਾ ਕਾਨੂੰਨ ਹੈ, ਕੋਰਟ ਦਾ ਹੈ, ਫਲਾਣੇ ਦਾ ਫੈਸਲਾ, ਤੁਸੀਂ ਬਾਹਰ ਨਿਕਲ ਜਾਓ, ਐਂ ਕਿਵੇਂ ਨਿਕਲ ਜਾਂਗੇ? ਬੱਚਿਆਂ ਦਾ ਭਵਿੱਖ ਆ ਸਾਡਾ।
ਹੂੰ ਪਰ ਸਿਰਫ ਰੋੜਿਆਂ ਦੇ ਨਾਲ ਹਥਿਆਰਬੰਦ ਫੋਰਸ ਨੂੰ ਕਿਵੇਂ ਰੋਕਿਆ ਜਾ ਸਕਦਾ?
ਜਦੋਂ ਲੋਕ ਮਰਨ ਲਈ ਤਿਆਰ ਹੋ ਜਾਂਦੇ ਨਾ, ਉਹ ਬੰਬ ਬੰਦੂਕਾਂ ਸਭ ਨੂੰ ਲਾਉਂਦੇ, ਗਲ ਪੈ ਜਾਣ ਅੱਕੇ ਲੋਕ, ਬੰਬ ਬੰਦੂਕਾਂ ਸਕਣ ਨਾ ਰੋਕ।
ਹੂੰ
ਇਹ ਨਾਰਾ ਐਵੇਂ ਨਹੀਂ ਬਣਿਆ ਹੋਇਆ।
ਹੁਣ ਤੁਸੀਂ
ਇਹ ਨਾਰਾ ਲੋਕਾਂ ਨੇ ਕਿੰਨੇ ਵਾਰੀ ਲਾਗੂ ਕੀਤਾ।
ਹੂੰ
ਇਹ ਨਾਰਾ ਹੁਣ ਹੀ ਆਪਣੇ ਬੰਗਲਾਦੇਸ਼ 'ਚ ਲਾਗੂ ਹੋਇਆ, ਜਿਹੜੀ ਮਰਜ਼ੀ ਸਰਕਾਰ ਸੀਗੀ ਉੱਥੇ ਕੋਈ।
ਹੂੰ ਹੂੰ
ਪੰਜ ਸੌ ਮਾਰਿਆ ਉਹਨਾਂ ਦਾ, ਪੰਜ ਸੌ ਮਾਰਨ ਤੋਂ ਬਾਅਦ ਜ਼ਖਮੀ ਕਿੰਨੇ ਹੋਏ ਹੋਣਗੇ, ਫੜ ਕਿੰਨੇ ਲਏ ਹੋਣਗੇ, ਉਹ ਤਾਂ ਪੂਰੀ ਬਾਹਰ ਨਹੀਂ ਗਿਣਤੀ।
ਹੂੰ ਹੂੰ
ਜੇ ਪੰਜ ਸੌ ਮਾਰਿਆ ਤਾਂ ਪਤਾ ਹੀ ਹੈ ਵੀ ਹਜ਼ਾਰਾਂ ਜ਼ਖਮੀ ਵੀ ਕਰਤੇ ਤੇ ਹਜ਼ਾਰਾਂ ਤੋਂ ਵੱਧ ਫੜ ਕੇ ਜੇਲ੍ਹਾਂ 'ਚ ਵੀ ਸਿੱਟੇ ਹੋਣਗੇ।
ਹੂੰ ਹੂੰ
ਇਹਦੇ ਬਾਵਜੂਦ ਉਹ ਕਹਿੰਦੇ ਵੀ ਮਾਰ ਲਓ ਜਿਹਨਾਂ ਨੂੰ ਮਾਰਨਾ। ਫੇਰ ਫੌਜ ਪਿੱਛੇ ਹਟੀ ਹੈ ਵੀ ਨਹੀਂ, ਇਹ ਤੋਂ ਵੱਧ ਨਹੀਂ ਮਾਰ ਸਕਦੇ ਅਸੀਂ। ਜਿਹਦਾ ਮਤਲਬ ਬਣ ਗਿਆ ਯਾਰ ਸਾਡੇ ਮਾਰਨ ਦਾ ਅਸਰ ਹੀ ਨਹੀਂ ਲੋਕਾਂ ਦੇ ਕੋਈ, ਕਿਉਂਕਿ ਮਾਰ ਕੇ ਤਾਂ ਲੋਕਾਂ ਨੂੰ ਡਰਾਉਣਾ ਹੈ, ਡਾਂਗ ਸੋਟੀ ਕਰਕੇ ਗੋਲੀ ਸੁੱਟ ਕੇ ਤਾਂ ਡਰਾਉਣਾ ਨਾ ਸਾਨੂੰ।
ਹੂੰ ਹੂੰ
ਜੇ ਅਸੀਂ ਡਰ ਚੱਕਤਾ ਫਿਰ ਸਾਨੂੰ ਕੌਣ ਕਰ ਦੂ ਕੁਛ?
ਹੂੰ
ਮੁੜ ਕੇ ਉਹ ਸਰਕਾਰ ਗਈ, ਰਲੀ ਮਿਲੀ ਸਰਕਾਰ ਬਣਾ ਲਈ। ਉੱਥੇ ਕਿਹੜੀ ਪਾਰਟੀ ਹੈ, ਕਿਹੜੀ ਲਹਿਰ ਹੈ, ਮੈਂ ਨਹੀਂ ਉਹ ਤੇ ਬੋਲ ਟਿੱਪਣੀ ਕਰਨ ਦਾ ਵੀ ਉਹ ਚੰਗੀ ਸੀ ਕਿ ਮਾੜੀ ਸੀ ਜਾਂ ਫਰਕ ਸੀ ਧਰਕ ਸੀ, ਉਹ ਤਾਂ ਉਹ ਜਾਣਦੇ ਆ ਲੋਕ। ਪਰ ਲੋਕਾਂ ਨੇ ਐਂ ਤਾਂ ਦਿਖਾਤਾ ਨਾ।
ਹੂੰ
ਇਹ ਤਾਂ ਕਿੰਨੀਆਂ ਉਦਾਹਰਨਾਂ ਪਈਆਂ, ਆਪਣੇ ਰਾਜਸਥਾਨ ਦੀ ਉਦਾਹਰਨ ਪਈ ਹੈ।
ਹੁਣ ਤੁਸੀਂ ਫਿਰ ਕਿਸ ਮੰਗ ਨੂੰ ਲੈ ਕੇ ਵੀ ਕਦੋਂ ਤੱਕ ਮੋਰਚਾ ਜਾਰੀ ਰੱਖੋਗੇ?
ਦੇਖੋ ਇਹ ਕੀ ਕਰ ਸਕਦੇ, ਰਾਜਸਥਾਨ ਦੀ ਉਦਾਹਰਨ ਹੈ।
ਹਾਂ
ਪਾਣੀ ਦੇ ਮਸਲੇ ਤੇ ਰੌਲਾ ਪਿਆ, ਐਜੀਟੇਸ਼ਨ ਹੋਈ, ਡਾਂਗ ਸੋਟੀ ਤੋਂ ਬਾਅਦ ਇਹਨਾਂ ਨੇ ਬਾਰਾਂ ਮਾਰਤੇ। ਬਾਰਾਂ ਮਾਰਨ ਤੋਂ ਬਾਅਦ ਪਤਾ ਵੀ ਲੋਕਾਂ ਦਾ ਗੁੱਸਾ ਤਾਂ ਹੋਰ ਵੱਧ ਰਿਹਾ, ਇਹਨਾਂ ਨੇ ਕਰਫਿਊ ਲਾਤਾ। ਜਿਹਦੇ 'ਚ ਅਧਿਕਾਰ ਹੁੰਦਾ ਵੀ ਕੋਈ ਮਸਲਾ ਨਹੀਂ ਕੌਣ ਬਾਹਰ ਨਿਕਲਿਆ, ਐਜੀਟੇਸ਼ਨ ਹੈ ਕਾਲਾ ਕਿ ਦੂਜਾ, ਦੇਖਦੇ ਸਾਰ ਗੋਲੀ ਮਾਰ ਦਿਓ। ਜਿੱਥੇ ਦੇਖਦੇ ਸਾਰ ਗੋਲੀ ਮਾਰਨ ਦਾ ਕਾਨੂੰਨ ਲਾਗੂ ਕਰਤਾ ਤੇ ਲੋਕਾਂ ਨੇ ਕੋਈ ਪਰਵਾਹ ਨਹੀਂ ਕਰੀ, ਜਾਂਦੀ ਅੱਗੇ ਨੂੰ ਵੀ ਵੱਧ ਆ ਗਏ ਤੇ ਬਾਰਾਂ ਵਜੇ ਕਰਫਿਊ ਵਾਪਸ ਲੈ ਲਿਆ। ਜਦੋਂ ਤੁਹਾਡੇ ਵਰਗੇ ਪੁੱਛਿਆ ਪੱਤਰਕਾਰਾਂ ਨੇ ਵੀ ਕੀ ਗੱਲ ਡੀ ਸਾਹਿਬ ਵਾਪਸ ਲੈ ਲਿਆ ਇਹ, ਉਹ ਕਹਿੰਦਾ ਅਸਰ ਹੀ ਨਹੀਂ ਹੋਇਆ। ਜਿਹਦਾ ਮਤਲਬ ਸਾਨੂੰ ਕੁੱਟ ਕੇ ਮਾਰ ਕੇ ਕਰਫਿਊ ਲਾ ਕੇ ਤਾਂ ਸਾਨੂੰ ਡਰਾਉਣਾ ਹੈ, ਜੇ ਨਹੀਂ ਡਰਦੇ ਫਿਰ ਇਹ ਬੇਅਸਰ ਹੋ ਜਾਂਦਾ ਸਾਰਾ ਕੁਛ ਇਹਨਾਂ ਦਾ। ਪਹਿਲਾਂ ਤਾਂ ਅਸੀਂ ਪਹਿਲਾਂ ਅਸੀਂ ਚੁਤਾਲੀ ਦਫਾ ਤੋਂ ਡਰੀ ਜਾਂਦੇ ਹੁੰਦੇ ਵੀ ਚੁਤਾਲੀ ਦਫਾ ਲਾ ਕੇ ਪੰਜ ਨਹੀਂ ਇਕੱਠੇ ਹੋਣੇ।
ਹੂੰ
ਇਹ ਅਸੀਂ ਹਰ ਵਕਤ ਹੀ ਲੱਤੜਨੇ ਆ ਚੁਤਾਲੀ ਨੂੰ ਤਾਂ
ਹੂੰ ਕੀ ਲੱਗਦਾ ਫਿਰ ਡਰ ਚੱਕਿਆ ਗਿਆ ਹੁਣ?
ਚੱਕਿਆ ਹੋਇਆ ਹੀ ਹੈ। ਜਦੋਂ ਸਾਡਾ ਆਗੂਆਂ ਦਾ ਚੱਕਿਆ, ਲੋਕਾਂ ਨੇ ਪਹਿਲਾਂ ਚੱਕਣ ਨੂੰ ਤਿਆਰ ਹੈ ਸਾਡੇ ਨੂੰ, ਸਾਡਾ ਤਾਂ ਚੱਕਿਆ ਹੀ ਹੈ, ਫਿਰ ਸਾਡੇ ਨਾਲ ਹੀ ਲੋਕਾਂ ਦਾ ਚੱਕਿਆ ਹੋਇਆ।
ਹੂੰ
ਆ ਆਹ ਮੀਟਿੰਗ ਸੱਦੀ ਆ ਬਾਅਦ, ਇਹਨੂੰ ਕੋਈ ਬਾਅਦ ਵੀ ਮੀਟਿੰਗ ਕਹੂਗਾ? ਕਰੋ ਉਧਰ ਨੂੰ ਕੈਮਰਾ ਤੁਸੀਂ ਲਾਏ ਹੁਣ, ਬਾਅਦ ਵੀ ਮੀਟਿੰਗ ਹੈ ਕਿ ਸੱਦਿਆ ਨਾ ਵੀ ਗਾਹਾਂ ਵਾਲੇ ਭਾਈ ਆਪਾਂ ਪ੍ਰੋਗਰਾਮ ਬਣਾਉਣੇ ਆ, ਉਹੀ ਬੋਲਿਆ ਉਹੀ ਕਰਿਆ, ਆ ਬੈਠਾ ਕਾਨਫਰੰਸ ਬਣੀ ਪਈ ਹੈ।
ਹੂੰ ਹੁਣ ਤੁਸੀਂ ਫਿਰ ਕਿਸ ਮੰਗ
ਤੇ ਦੂਜੀ ਤੁਸੀਂ ਤੇਰਾਂ ਨੂੰ ਦੇਖ ਲਿਓ ਇਸੇ ਦਾਣਾ ਮੰਡੀ 'ਚ ਕੀ ਬਣਦਾ।
ਜੀ ਕਿ ਹੁਣ ਮੰਗ ਕੀ ਹੈ, ਕਿਸ ਮੰਗ ਨੂੰ ਲੈ ਕੇ ਕਿ ਇਸ ਮੰਗ ਤੋਂ ਬਿਨਾਂ ਮੋਰਚਾ ਸਮਾਪਤ ਨਹੀਂ ਹੋਵੇਗਾ? ਹਾਲਾਂਕਿ ਸਰਕਾਰ ਨੂੰ ਤੀਹ ਤਰੀਕ ਤੱਕ ਦਾ ਸਮਾਂ ਜਿਹੜਾ ਕੋਰਟ ਵੱਲੋਂ ਦਿੱਤਾ, ਤੁਹਾਡੀ ਕੀ ਮੰਗ?
ਦੇਖੋ ਇੱਕ ਤਾਂ ਹੈਗੀ ਮੋਰਚੇ ਦੀ, ਇੱਕ ਹੈਗੀ ਜ਼ਮੀਨਾਂ ਤੇ ਲੜਾਈ ਦੀ।
ਹੂੰ
ਜਿੰਨਾ ਚਿਰ ਜ਼ਮੀਨਾਂ ਸਾਡਾ ਹੱਕ ਸਾਨੂੰ ਬਹਾਲ ਨਹੀਂ ਮਿਲਦਾ ਨਹੀਂ, ਓਨਾ ਚਿਰ ਇਹ ਲੜਾਈ ਨਹੀਂ ਬੰਦ ਹੁੰਦੀ।
ਹੂੰ
ਲੜਾਈ ਤਾਂ ਤੇਜ਼ ਹੋ ਗਈ, ਜੇ ਉਹਨਾਂ ਦਾ ਮਸਲਾ ਨਹੀਂ, ਪੰਜਾਬ ਪੱਧਰ ਦਾ ਮਸਲਾ ਬਣ ਗਿਆ। ਜਿੱਥੇ ਕਿਥੇ ਜ਼ਮੀਨ ਹੈ ਅਸੀਂ ਉਹਨਾਂ ਸਾਰੇ ਲੋਕਾਂ ਕੋਲੇ ਪਹੁੰਚ ਕਰਨੀ ਹੈ ਵੀ ਆਹ ਭਾਈ ਜਿਉਂਦਾ ਤੇ ਹਮਲਾ ਹੋ ਗਿਆ, ਬਾਰੀ ਤੁਹਾਡੀ, ਅੱਗੇ ਪਿੱਛੇ ਦੀ ਗੱਲ ਹੀ ਹੈ।
ਹੂੰ ਹੂੰ
ਜੇ ਤੁਸੀਂ ਆਪਦਾ ਇੱਥੇ ਰੋਕਣਾ, ਤੁਹਾਡੇ ਕੋਲੇ ਨਾ ਕੋਈ ਆਵੇ, ਫਿਰ ਹੁਣ ਹੀ ਆ ਜਾਓ, ਐਸੇ ਐਸੇ ਅੰਦੋਲਨ 'ਚ ਹੀ ਆ ਜਾਓ।
ਹਾਲੇ ਤੱਕ ਤੁਹਾਡੇ ਧਿਆਨ 'ਚ ਇਕੱਲਾ ਜਿਉਂਦਾ ਦਾ ਮਸਲਾ ਹੀ ਆਇਆ?
ਸਾਡੇ ਕੋਲੇ ਸੱਤ ਸੌ ਪਿੰਡ ਦਾ ਮਸਲਾ ਪਤਾ ਸਾਨੂੰ, ਐ ਨਹੀਂ ਵੀ ਜਿਉਂਦਾ ਦਾ ਪਤਾ ਹੈ।
ਸੱਤ ਸੌ ਪਿੰਡ ਦਾ।
ਹਾਂ, ਸੱਤ ਸੌ ਪਿੰਡ ਦਾ ਇਹ ਹੈ ਜਾਈ।
ਹੂੰ
ਸਾਨੂੰ ਖਰੜੇ ਦਾ ਵੀ ਪਤਾ ਹੈ, ਸਾਨੂੰ ਜਿਹੜੀ ਜ਼ਮੀਨ ਸਰਕਾਰ ਨਾਂ ਕਰਕੇ ਕੰਪਨੀ ਨੂੰ ਦੇਣਾ ਚਾਹੁੰਦੀ, ਸਾਰੇ ਕਾਸੇ ਦਾ ਹੀ ਪਤਾ ਹੈ।
ਹੂੰ
ਫਿਰ ਤਾਂ ਅਸੀਂ ਇਹਨਾਂ ਕੋਲ ਹੀ ਜਾਵਾਂਗੇ ਨਾ, ਜਿਹੜੇ ਇਹਦੇ ਨਾਲ ਮਿਲਦਾ ਜੁਲਦਾ ਮੁੱਦਾ ਹੈ ਵੀ ਤੁਹਾਡੇ ਨਾਲ ਵੀ ਨਹੀਂ ਇੰਨੇ ਚਿਰ ਦੇ ਵਾਹੀ ਜਾਂਦੇ, ਉਹ ਵੀ ਨਹੀਂ ਸੀ ਇੰਨੇ ਚਿਰ ਦੇ ਵਾਹੀ ਜਾਂਦੇ ਆ।
ਹੂੰ
ਜੇ ਜਿਉਂਦਾਂ ਦੀ ਖੋਲੀ ਤੁਹਾਡੀ ਬਚੂ ਕਿਵੇਂ?
ਜੀ ਪ੍ਰਧਾਨ ਜੀ, ਸਮਾਂ
ਫਿਰ ਉਦੋਂ ਲੜਨਾ ਜਦੋਂ ਤੁਹਾਡੇ ਕੋਲੇ ਆ ਗਏ ਖੋਣ, ਉਦੋਂ ਲੜੋਗੇ? ਇੱਥੇ ਆਉਣੀ ਨਾ ਦੀ ਆਪਾਂ ਆ ਜਾਓ, ਪਹਿਲਾਂ ਹੀ ਆ ਜਾਓ।
ਜੀ ਸਮਾਂ ਤਾਂ ਪ੍ਰਧਾਨ ਜੀ ਬਹੁਤ ਬਹੁਤ ਧੰਨਵਾਦ।
ਹਾਂ, ਧੰਨਵਾਦ ਜੀ ਤੁਹਾਡਾ ਵੀ, ਸਰੋਤਿਆਂ ਦਾ ਵੀ।
ਸੋ ਮੇਰੇ ਨਾਲ ਝੰਡਾ ਸਿੰਘ ਜੇਠੂਕੇ ਸੀ। ਸੋ ਇਹਨਾਂ ਦੇ ਵੱਲੋਂ ਕਿਹਾ ਗਿਆ ਕਿ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਇੱਕ ਵੱਡੀ ਰੈਲੀ ਇਸੇ ਪਿੰਡ ਦੇ ਵਿੱਚ ਤੇਰਾਂ ਤਾਰੀਖ ਨੂੰ ਕਰਨ ਜਾ ਰਹੇ ਹਾਂ, ਤੇ ਜਿੰਨਾ ਚਿਰ ਸਾਡੀਆਂ ਮੰਗਾਂ, ਜਿੰਨਾ ਮੰਗਾਂ ਨੂੰ ਲੈ ਕੇ ਅਸੀਂ ਬੈਠੇ ਹਾਂ, ਉਹ ਮੰਗਾਂ ਨਹੀਂ ਮੰਨੀਆਂ ਜਾਂਦੀਆਂ, ਉਨਾ ਚਿਰ ਅਸੀਂ ਇਹ ਮੋਰਚਾ ਜਿਹੜਾ ਉਹ ਸਮਾਪਤ ਨਹੀਂ ਕਰਾਂਗੇ। ਜੁੜੇ ਰਹੋ RMB television ਦੇ ਨਾਲ। ਹੁਣ ਆਪਣੇ ਦੋਸਤ jass grewal ਦਿਓ ਇਜਾਜ਼ਤ, ਧੰਨਵਾਦ ਜੀ।